ਤੇ ਸਨੀ ਦਿਓਲ ਭਾਜੀ ਇੱਧਰ ਖੜ ਗਏ, ਮੈਂ ਵਿਚਾਲੇ ਖੜ ਗਿਆ ਐਂ ਕਰਕੇ, ਐਂ ਕਰਕੇ ਖੜਾ ਮੈਂ, ਦੇਖ ਦੇਖ ਖੜਾ ਨਾ ਐਂ ਕਰਕੇ।
ਠੀਕ ਹੈ ਜੀ। ਹਾਂ ਜੀ।
ਪੈ ਗਿਆ। ਇਧਰੋਂ ਖਿੱਚੋ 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 ਖਿੱਚੋ, ਵਾਹ ਵਾਹ ਵਾਹ, ਪੈ ਗਿਆ ਪੈ ਗਿਆ, ਧਾਗਾ ਪੈ ਗਿਆ। ਲੈ ਵੀ ਮਿੱਤਰੋ, ਵੀਡੀਓ ਨੂੰ ਅੰਤ ਤੱਕ ਦੇਖਿਓ, ਹਾਸੇ ਨਾਲ ਭਰਪੂਰਾ ਵੀਡੀਓ ਪੇਸ਼ਕਸ਼।
ਮਾਸਟਰ ਜੀ, ਠੀਕ ਹੈ ਜੀ, ਦੇਖੋ।
ਉਨਤਾਲੀ, ਅੱਧਾ ਇੰਚ, ਅੱਧਾ ਇੰਚ ਘੱਟ ਗੱਲ ਹੈ। ਕੀ ਪੈ ਕੀ ਪੈਸੇ ਦੇ ਕੇ ਕਰਾਂਗੇ?
ਉਰੇ ਇੱਕ ਹੋਰ ਲਾਵਾਂ, ਇੱਕ ਉਰੇ ਹੋਰ।
ਚਾਲੀ ਇੰਚ ਦਾ ਕਿਹਾ ਤੀ ਹੈ, ਉਨਤਾਲੀ ਦਾ ਕਰ ਲੈਂਦਾ।
ਆਹ ਸਾਈਡ ਤੋਂ ਹੀ ਛੱਡਤਾ, ਦੇਖੋ ਜੀ।
ਲੈ ਮੜਾ ਸਾਈਡ ਤੇ ਹੋ, ਸਾਈਡ ਤੇ। ਇੱਧਰ ਨੂੰ ਇਹ ਪੱਚੀ, ਇੱਧਰ ਛੱਬੀ ਦਾ ਕਿਹਾ ਤੀ। ਜ਼ਬਾਨ ਤੇ ਤਾਂ ਖੜਦਾ ਨਹੀਂ ਯਾਰ ਕੋਈ, ਜ਼ਬਾਨ ਤਾਂ ਕੋਈ ਖੜ ਹੀ ਨਹੀਂ ਰਿਹਾ।
ਐਲਈਡੀ ਦਾ ਲਵਾ ਦੀ ਉਰੇ ਆਪਾਂ ਹੀ ਐਲਈਡੀ।
ਜੇ ਲੀਰ ਘਟ ਜੇ ਗੋਲੀ ਮਾਰਨ ਤੱਕ ਜਾਣਗੇ, ਜੇ ਲੀਰ ਘਟ ਜੇ। ਜਿਹੜੇ ਬੰਦੇ ਤੋਂ ਤਿਆਰ ਕਰਾਇਆ ਇਹ ਆਪਣੇ ਤੋਂ ਕੱਪੜੇ ਸਮਾਉਂਦਾ ਹੈ।
ਹੋਰ ਜੀ, ਆਹ ਦੇਖੋ ਜੂੜ ਵੜਤਾ ਜੀ।
ਹੁਣ ਜੇ ਲਾਂਭਾ ਦੇਣਾ ਹੋਵੇ ਕਿੱਡੀ ਗੱਲ ਆ, ਇਸੇ ਸਾਰੀ ਕਲਾਕਾਰੀ ਤਾਂ ਇਸੇ ਕੰਮ ਦੀ ਆ ਹੈ। ਹੁਣ ਤਾਂ ਕਰਕੇ ਫਲੈਕਸ ਲਵਾਈ ਆ ਵੀ ਕੋਈ ਮੁੜੇ ਨਾ।
ਅੱਛਾ ਜੀ, ਇਹ ਫੋਟੋ ਵਿਆਹ ਚ ਕਰਾਈ ਹੈ ਜੀ ਕਿਤੇ?
ਨਹੀਂ, ਵਿਆਹ 'ਚ ਤਾਂ ਨਹੀਂ ਹੈਗੀ ਇਹ, ਇਹ ਸ਼ੋਲੇ ਫਿਲਮ ਹੋ ਕੇ ਹਟੀ ਤੀ ਧਰਮਿੰਦਰ ਜੀ ਦੀ।
ਅੱਛਾ ਜੀ। ਅੱਛਾ ਜੀ।
ਭਾਜੀ ਉਧਰੋਂ ਸਨੀ ਹੋਣ ਵਾਲਾ ਸੀ, ਸਨੀ ਹੋਇਆ ਹੋਇਆ ਇਹ ਨਹੀਂ, ਸਨੀ ਆਹ ਇਹ ਧਰਮਿੰਦਰ ਭਾਜੀ ਨੇ ਇਹਦੀ ਛਟੀ ਕਰੀ ਸਨੀ ਦੀ ਧਰਮਿੰਦਰ ਭਾਜੀ ਨੇ, ਤੇ ਮੈਨੂੰ ਸੱਦਾ ਪੱਤਰ ਤੋਰਿਆ, ਕਹਿੰਦੇ ਜਿੰਦਰ ਦਾ ਆਉਣਾ।
ਅੱਛਾ ਜੀ। ਸਨੀ ਆਹ ਹੈ ਇਹਨਾਂ ਚੋਂ ਜੀ? ਠੀਕ ਹੈ ਜੀ, ਠੀਕ ਹੈ ਜੀ। ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਕਿਉਂ ਫਿਰ ਜਿਹੜੇ ਸਨੀ ਦੇ ਕੱਪੜੇ ਦੀ ਪੋਤੜੇ ਮੈਂ ਸਿਉਂਤੇ ਦੀ ਖੁਦ।
ਹਾਂ ਜੀ।
ਹਾਂ, ਉਦੋਂ ਮੈਂ ਉੱਥੇ ਹੀ ਰਹਿੰਦਾ ਹੁੰਦਾ। ਇਹ ਸੰਨ ਕਏ ਦੀ ਗੱਲ ਆ, ਇਹ ਸੰਨ ਮੈਨੂੰ ਯਾਦ ਨਹੀਂ ਰਿਹਾ, ਸੰਨ ਯਾਦ ਨਹੀਂ ਰਿਹਾ।
ਅੱਛਾ ਜੀ।
ਬੜੀ ਵੱਡੀ ਪਾਰਟੀ ਕਰੀ ਭਾਈ ਧਰਮਿੰਦਰ ਭਾਜੀ ਨੇ ਸਨੀ ਦੀ ਛਟੀ ਤੇ।
ਅੱਛਾ ਜੀ।
ਸਨੀ ਤਾਂ ਮੇਰੇ ਹੱਥਾਂ 'ਚ ਖੇਡਿਆ, ਹਾਂ, ਹੱਥਾਂ 'ਚ ਖੇਡ ਖੇਡ ਵੱਡਾ ਹੋਇਆ।
ਮੈਂ ਇੱਕ ਗੱਲ ਪੁੱਛਣਾ ਮਾੜੀ ਜੀ, ਤੁਸੀਂ ਕਿਹੜੇ ਸੰਨ ਚ ਗਏ ਸੀ ਉਰੋਂ ਜੀ ਆਪਣੇ ਪਿੰਡੋਂ?
ਹਾਂਜੀ, ਅ ਮੈਂ ਤਾਂ ਯਾਰ ਐਂ ਦੇਖ ਲਾ ਵੀ ਵੱਡੇ ਮੀਂਹ ਆਏ ਨੇ ਆਪਣੇ ਉਦੋਂ, ਵੱਡੇ ਮੀਂਹ ਆਏ ਹੋਏ, ਮੈਂ ਕਿਸ਼ਤੀ ਲੈ ਲਈ, ਕਿਸ਼ਤੀ ਕਰਾਈ ਹੋਈ।
ਅੱਛਾ ਜੀ। ਅੱਛਾ ਜੀ।
ਸਾਡਾ ਘਰ ਢਹਿ ਗਿਆ ਤੀ, ਜਿਹੜਾ ਪੁਰਾਣਾ ਘਰ ਸੀ ਉਹਦਾ ਕਿਸ਼ਤੀ, ਹਾਂ ਕਿਸ਼ਤੀ ਮੈਨੂੰ ਲੈ ਬੜੀ ਉਧਰ ਬੰਬੇ ਖਣੀ, ਐਂਚੀ ਟੇਪ ਮੇਰੇ ਕੋਲੇ ਦੀ।
ਆਪਣੇ ਉਰੇ ਜੀ? ਅੱਛਾ ਜੀ।
ਉਦੋਂ ਬਾਅਦ ਬਸ ਆਪਾਂ ਇਹ ਕੰਮ ਤੋਰ ਲਿਆ, ਉਧਰ ਭਾਜੀ ਮਿਲ ਗਏ ਮੈਨੂੰ।
ਅੱਛਾ ਜੀ।
ਹਾਂ, ਇਹ ਤਾਂ ਛਟੀ ਦੇ ਫੋਟੋ ਖਿੱਚੀ ਹੋਈ ਆ ਧਰਮਿੰਦਰ ਭਾਜੀ।
ਅੱਛਾ ਜੀ।
ਇਹ ਇਹ ਜਦੋਂ ਸਨੀ ਦਾ ਬੇਟਾ ਹੋਇਆ ਉਦੋਂ ਖਿੱਚੀ ਹੋਈ ਤੀ ਇਹ।
ਹਾਂ ਜੀ, ਠੀਕ ਹੈ ਜੀ।
ਤੇ ਇਹ ਅਸੀਂ ਫਿਰ ਐਂ ਖੜ ਗਏ ਤੀਗੇ, ਧਰਮਿੰਦਰ ਭਾਜੀ ਇੱਧਰ ਖੜ ਗਏ ਤੇ ਸਨੀ ਦਿਓਲ ਭਾਜੀ ਇੱਧਰ ਖੜ ਗਏ, ਮੈਂ ਵਿਚਾਲੇ ਖੜ ਗਿਆ ਐਂ ਕਰਕੇ, ਐਂ ਕਰਕੇ ਖੜਾ ਮੈਂ, ਦੇਖ ਦੇਖ ਖੜਾ ਨਾ ਐਂ ਕਰਕੇ।
ਠੀਕ ਹੈ ਜੀ। ਹਾਂ ਜੀ।
ਹਾਂ, ਲੱਗੂ ਗਈ ਨਾਲ ਦੀ ਲੱਗੂ ਆ ਦੇ ਇੰਚੀ ਟੇਪ ਧਰਾਤਾ ਤੀ ਆਪਾਂ, ਕੈਂਚੀ ਧਰਾਤੀ ਤੀ।
ਸਾਰਾ ਕੁਛ ਉਵੇਂ ਸੇਮ ਹੀ ਹੈ ਜੀ। ਹਾਂ ਜੀ। ਹਾਂ ਜੀ।
ਤੇ ਚੱਲ ਅੰਦਰ ਚੱਲ ਤੂੰ, ਮੈਂ ਦੇਖਦਾ, ਮੈਂ ਆਪੀ ਦੇਖਦਾ ਗੁਣੀ ਚੱਲ ਅੰਦਰ ਬੈਠ। ਸਿਉਣ ਸੁਣ ਮਾਰ, ਕੋਈ ਆਉਣ ਵਾਲੇ ਇਹਦੇ ਕੱਪੜੇ ਕਰੇ ਹੋਏ ਨੇ ਆਪਣੇ। ਟੇਢਾ ਲਾ ਗਿਆ ਓਏ, ਹੈਂ ਓਏ ਟੇਢਾ ਲਾ ਗਿਆ।
ਠੰਡਾ ਜਿਹਾ ਪਾਣੀ ਪਾ ਲਈਏ, ਇਹ 'ਚ ਵੀ ਤਪ ਜਾਂਦਾ ਪਾਣੀ, ਜਾਂ ਅੱਗ ਵਰਗਾ ਹੋ ਜਾਂਦਾ। ਅੱਖਾਂ ਤੇ ਵੀ ਨਹੀਂ ਪਵਾਇਆ ਜਾਂਦਾ ਇੰਨਾ ਤੱਤਾ ਤਾਂ। ਚੱਲ ਬਹਾਨੇ ਨਾਲ ਬੁਲਾ ਲੈਂਦੇ ਹਾਂ ਕਿਸੇ ਨੂੰ, ਊਂ ਤਾਂ ਕੋਈ ਨਹੀਂ ਮੂੰਹ ਲਾਉਂਦੀ ਵੀ ਦਵਾਈ ਪਾ ਜਾ। ਠੰਡਾ ਜਿਹਾ ਪਾ ਲਈਏ ਪਾਣੀ ਇਹ 'ਚ। ਐਂ ਤਾਂ ਬਾਹਲੀ ਛੁੱਟ ਲਈ ਤੀ ਓਏ। ਚੱਲ ਬਈ, ਇੰਨਾ ਹੀ ਕੰਮ ਹੈ। ਮਾਰ ਕੇ ਬੋਲ, ਫਲਾਨੀ ਦਵਾਈ ਪਾ ਜਾ, ਧਮਕੀ ਦਵਾਈ ਪਾ ਜਾ। ਚੱਲ ਬਈ, ਲੋਟ ਆ ਕੰਮ ਇਹ।
ਵਾਹ, ਇੰਨੀ ਮਾਰਨੀ, ਇੰਨੀ ਮਾਰ ਕੇ ਚਾਹੇ ਦਮ ਲੈ ਲਿਓ, ਠੀਕ ਆ? ਕਾਹਲੀ ਨਾ ਕਰਿਓ ਕੰਮ 'ਚ, ਲਾਂਭਾ ਨਹੀਂ ਆਉਣਾ ਚਾਹੀਦਾ ਕੰਮ 'ਚ।
ਠੀਕ ਹੈ ਜੀ, ਠੀਕ ਹੈ ਜੀ।
ਸੁਣ ਕੀ ਗੱਲ? ਹਾਂ, ਲੈ ਹੁਣ ਤੂੰ ਬੈਠ ਤੇ ਇਹ ਤੋਂ ਸਿੱਖ, ਤੂੰ ਮੁੰਡੇ ਤੋਂ ਹੀ ਸਿੱਖਿਆ ਹੋਇਆ ਥੋੜਾ ਮੋਟਾ।
ਮੈਂ ਚਲਾ ਲਾਂ ਜੀ ਮਾੜੀ ਜੀ?
ਖੜ ਜਾ, ਉਂਗਲ ਇਹ ਕਈ ਵਾਰ ਚੀਚੀ ਵਿੱਚ ਦੀ ਲੰਘ ਜਾਂਦੀ ਐ ਇਹ। ਗੌਰ ਰੱਖਿਓ ਕੰਮ ਦੀ। ਹਾਂ, ਲੈ ਮੈਨੂੰ ਮਾਰ ਕੇ ਦਿਖਾ ਕਿਵੇਂ ਮਾਰੇਂਗਾ।
ਮੈਨੂੰ
ਸਤਰੂ ਸਤਰੂ ਸੇਨ ਦੀ ਸਨਾਕਸ਼ੀ ਸੇਨਾ ਕੁੜੀ ਹੈ ਜਿਹੜੀ, ਸਤਰੂ ਸੇਨ ਦੀ ਕੁੜੀ ਹੈ ਸਨਾਕਸ਼ੀ ਸੇਨਾ।
ਅੱਛਾ ਜੀ। ਹਾਂ ਜੀ।
ਮੇਰੇ ਤੋਂ ਬਿਨਾਂ ਉਹ ਸਿਉਣ ਨਹੀਂ ਮਰਵਾਉਂਦੀ ਕਿਸੇ ਤੋਂ ਕੱਪੜੇ ਤੇ, ਉਹਦੇ ਸਿਉਣ ਨਹੀਂ ਫਿੱਟ ਆਉਂਦੀ ਐ ਬੱਲਿਆ, ਸਿਉਣ ਨਹੀਂ ਫਿੱਟ ਆਉਂਦੀ ਉਹਦੇ। ਐ ਨਹੀਂ ਪਾਉਂਦੇ ਹੁੰਦੇ ਧਾਗਾ, ਉਰਾਂ ਫੜਾ।
ਮੈਂ ਪਾਵਾਂ ਜੀ?
ਇਹ ਇਹ ਇਹਦੇ- ਸਿੱਖ ਤਾਂ ਲੈ, ਸਿੱਖ ਤਾਂ ਲੈ ਪਹਿਲਾਂ। ਐ ਨਹੀਂ ਪਾਉਂਦੇ ਹੁੰਦੇ ਯਾਰ ਇਹਨੂੰ ਐ ਆਦੇ ਆਦੇ ਉਂਗਲ ਤੋਂ ਥੁੱਕ ਇੰਨਾ ਕਰ ਐ ਕਰਕੇ ਇਹਨੂੰ ਮੂਹਰੋਂ ਐ ਬਟਾ ਦੇ ਲਾ ਦੇ, ਧਾਗਾ ਮੂਹਰੋਂ ਮਜ਼ਬੂਤ ਹੋ ਜੂ ਆਦੇ।
ਕੈਂਚੀ ਨਾਲ ਕੱਟ ਲੈਣੇ ਮਾੜਾ ਜਿਹਾ ਉਰੇ।
ਹਟ ਜਾ, ਭਕਾਈ ਨਾ ਮਾਰ, ਗੱਲ ਸੁਣ ਲੈ। ਸਿੱਖ ਦਾ ਘਾਟਾ ਬੋਲਦਾ ਵਾਧਾ। ਆਦੇ ਥੁੱਕ ਲਾ ਲਿਆ, ਹੁਣ ਇਹਦੇ ਵਿੱਚ ਦੀ ਲੰਘਾ ਦੋ ਮਾੜਾ ਜਿਹਾ। ਲੈ ਇਹਦੇ ਐ ਪਾਉਣਾ, ਇਹ ਪੈ ਗਿਆ ਦੀ ਬਾਈ, ਨਿਕਲ ਗਿਆ ਹਨਾ। ਫੜ ਜਾ, ਮੇਰੇ ਸਾਲੇ ਦੀ ਨਿਗਾਹ ਜੀ ਘੱਟ ਹੈ, ਬੇਇੱਜ਼ਤੀ ਨਾ ਹੋ ਜੇ। ਪੈ ਗਿਆ। ਇਧਰੋਂ ਖਿੱਚੋ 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 ਖਿੱਚੋ, ਬਸ ਬਸ ਬਸ, ਪੈ ਗਿਆ ਪੈ ਗਿਆ, ਧਾਗਾ ਪੈ ਗਿਆ।
ਕੌਣ ਦਵਾਈ ਪਾ ਕੇ ਜਾਵੇ? ਸੜੇ ਬੰਦੇ ਦੀ ਵੀ ਕੋਈ ਜੂਨ ਨਹੀਂ ਹੈਗੀ ਸਿਰਿਆ। ਆ ਪਿਆ ਟੁੱਟੇ ਮੰਜੇ ਤੇ, ਨਾ ਕੋਈ ਪੁੱਛਦਾ ਨਾ ਕੋਈ ਪਾਣੀ ਧਾਣੀ ਦਿੰਦਾ, ਆਪ ਹੀ ਭਰ ਕੇ ਲਿਆਉਣਾ ਪੈਂਦਾ ਪਈਆ ਬੋਤਲ। ਹੁਣ ਤਾਂ ਪੋਤੇ ਪੋਤੀਆਂ ਖੜਿਆਉਣੇ ਤੇ ਜਿਹੜੀ ਉਮਰ 'ਚ ਪਿਆ ਤੂੰ, ਇਸ ਵੇਲੇ ਜਾਇਆ ਕਰਦਾ, ਦੋ ਵਜੇ ਨੂੰ ਤਾਂ ਜਵਾਕਾਂ ਨੂੰ ਘਰੇ ਲਿਆਇਆ ਕਰਦਾ। ਹਾਏ, ਤੇਰੀ ਉਮਰ ਘਟ ਗਈ ਮੇਰੇ ਸਾਲ ਦਾ। ਉਹ ਕਹਿੰਦਾ ਤੇਰੇ ਪਾ ਕੇ ਦੇਖਦਾ ਬਾਬਾ ਦਵਾਈ ਜੀ, ਦਵਾਈ ਜੀ ਪਾਉਣ ਵਾਲੇ ਆਏ ਤੇ ਅਹੀ ਜੀ ਪਾਈ ਦਵਾਈ, ਉਹਨੇ ਮੁੜ ਕੇ ਦਿਸਣੋਂ ਹੀ ਹਟ ਗਿਆ। ਆ ਪਿਆ ਐਨਕ ਲਾਈ, ਦੱਸ ਕੀ ਜੂਨ ਹੈ ਤੇਰੀ। ਚੱਲ ਕਹਿੰਦੇ ਹੁੰਦੇ ਨੇ ਬਹੁਤੀ ਲੰਘ ਗਈ, ਅੱਧੀ ਰਹਿ ਗਈ, ਹੁਣ ਕੀ ਰਹਿ ਗਿਆ। ਅਈ ਇਹ ਲੰਘ ਜੂ ਤੀਵੀਆਂ ਦੇਖਦੇ ਦੇਖਦੇ ਨੀ।
ਮਿਰਚਾਂ ਹੀ ਨਹੀਂ ਛੱਡਦੀਆਂ ਤੀਵੀਆਂ, ਨਾਲੇ ਪਾਣੀ ਲਾਇਆ ਪਿਆ, ਗਿੱਲੇ 'ਚ ਵੀ ਵੜ ਜਾਂਦੀਆਂ ਨੇ।
ਕਿਹੜੀ ਤੀ ਕਿਹੜੀ ਆ?
ਲਾਭੋ ਆ ਜੀ ਮੈਂ ਤਾਂ।
ਬਾਬੂ ਹਰਨਾਮ ਕੀ?
ਆਹੋ।
ਉਰੇ ਆ ਗਾ ਮੜੀ ਜੀ।
ਕੀ ਗੱਲ ਆ?
ਪਾਣੀ ਧਾਣੀ ਪੀ ਜਾਂਦੀ, ਕੂਲਰ ਤੋਂ ਲਿਆਂਦਾ ਹੋਇਆ ਭਰ ਕੇ।
ਬਸ ਮੈਨੂੰ ਤਾਂ ਲੋੜ ਨਹੀਂ, ਘਰੇ ਜਾਨੀ ਆ ਮੈਂ ਤਾਂ, ਬਹੁਤ ਚਾਹ ਜੀ ਬਣਾ ਕੇ ਪੀਉਂਗੀ।
ਬਾਗ ਜੀ ਘਰੀ ਰਹਿਣੀ ਆ ਸਾਰਾ ਦਿਨ। ਉਰੇ ਆ ਮੜੀ ਜੀ।
ਆਹ ਲੈ ਲਵੇ ਤਾਂ ਖੜੀ ਆ ਤੇਰੇ।
ਅੱਛਾ ਮੜੀ ਜੀ, ਪਾ ਕੇ ਜਾ ਦਵਾਈ ਜੀ ਮੇਰੇ।
ਲੈ ਫੜਾ।
ਮੈਨੂੰ ਤਾਂ ਦੀਂਦਾ ਨਹੀਂ ਮੱਚਣਾ।
ਲੈ ਫੜਾ ਦੇ ਫਿਰ, ਘਰੇ ਪਵਾ ਲੈਂਦਾ, ਘਰੇ ਜਵਾਕ ਹੈ ਨਹੀਂ।
ਆ ਇੱਧਰ ਦੀ ਕਿਵੇਂ ਪਾਏਂਗੀ? ਮੂਹਰੇ ਆ, ਉਰੇ ਆ।
ਬੇ ਇੱਥੇ ਪੈ ਜਾ।
ਆ ਜਾ ਆ ਜਾ ਆ ਜਾ, ਬੋਝ ਕੇ ਜੇ ਪਾ ਦੇ। ਮੈਨੂੰ ਤਾਂ ਦੀਂਦਾ ਨਹੀਂ ਹੈਗਾ, ਨਹੀਂ ਤਾਂ ਆਪ ਹੀ ਪਾ ਲਾਂ ਦਵਾਈ, ਮੈਂ ਕਾਹਨੂੰ ਕਹਾਂ ਮਾਂ।
ਤੀਵੀਆਂ ਤਾਂ ਸੌ ਕੋ ਤਾਂ ਦਿਖ ਜਾਂਦਾ।
ਆ ਜਾ ਇੱਧਰ ਦੀ।
ਬੇ ਪੈ ਜਾ ਉਰੇ ਖੱਲਣਿਆ।
ਪੈ ਕੇ ਪਾਏਂਗੀ ਦਵਾਈ?
ਆਹੋ, ਹੋਰ ਬ- ਬੈਠੇ ਦੇ ਕਿਵੇਂ ਪਊਗੀ?
ਪਾ ਦੇ। ਆ, ਹਾਏ ਹਾਏ ਹਾਏ, ਇਹ ਤਾਂ ਮੱਚਦੀ ਵਾਲੀ ਐ।
ਕੀ ਕੀ ਹੋ ਗਿਆ? ਫਿਰ ਹੁਣ ਮੈਂ ਦਵਾਈ ਚ ਵਿੱਚ ਬੜੀ ਹੋਈ ਆ, ਚਾਹੇ ਜੀ ਦਵਾਈ ਤੇ ਹੋਈ ਜੀ ਮੈਂ ਪਾਤੀ ਅੱਖਾਂ ਚ, ਲੈ ਦੂਜੀ ਚ ਪਵਾ ਮੈਂ ਜਾ ਕੇ।
ਆਹ, ਆ ਨਹੀਂ, ਇਹ ਇਹ ਤਾਂ ਨਿਕੜ ਗਈ, ਨਿਕੜ ਗਈ, ਇਹ ਤਾਂ ਅੱਖ ਮਟਕਾਤੀ ਮੈਂ।
ਲੈ ਫਿਰ ਹੋਰ ਪਾ ਦਣੀ ਆ।
ਖੜ ਜਾ, ਹੌਲੀ ਹੌਲੀ ਪਾਈ। ਮੇਰੀ ਗੱਲ ਸੁਣ, ਮੈਂ ਤਾਂ ਐ ਕਹਿਣਾ, ਤੁਹਾਡੀ ਬੁੜੀ ਦਾ ਭੋਗ ਤੀ ਜਿੱਦਾਂ।
ਹਾਂ। ਆਹੋ ਲੈ ਸੁਣੀ ਜਾਂਦੀ ਆ, ਦਵਾਈ ਪਵਾ ਲਾ, ਮਰਨਾ ਮੈਂ ਘਰੇ ਜਾਣਾ।
ਸੁਣਦੀ ਐ? ਐ ਕੌਣ ਝੂਟੇ ਮਾਰਦੀ ਆ? ਹਾਏ ਹਾਏ, ਦਵਾਈ ਤਾਂ ਬਾਹਰ ਡੋਲਤੀ ਤੈਂ, ਦਵਾਈ ਤਾਂ ਬਾਹਰ ਡੋਲਤੀ, ਬਾਹਰ ਡੋਲਤੀ, ਬਾਹਰ ਡੋਲਤੀ ਦਵਾਈ।
ਮੈਨੂੰ ਤਾਂ ਦਿਖਦਾ ਕਿ ਤੈਨੂੰ ਨੀ ਦੀਂਦਾ? ਤੈਨੂੰ ਦੀਂਦਾ?
ਦੁਬਾਰੇ ਪਾ, ਦੁਬਾਰੇ ਪਾ।
ਦਵਾਈ ਕਾਹਨੂੰ ਪਵਾਉਣੀ ਆ? ਮਰਨੇ ਨੇ ਬਹਾਨੇ ਨਾਲ ਖੜਾਇਆ ਉਰੇ। ਇਹਨੂੰ ਐ ਹੈਗਾ ਵੀ ਮੈਂ ਇਹਦੇ ਨਾਲ ਖੜ ਕੇ ਇੱਥੇ ਗੱਲਾਂ ਮਾਰੀ ਜਾਵਾਂ। ਮੇਰੇ ਤਾਂ ਇੰਜ ਕਰਦਾ ਨਾ ਵੀ ਸਾਰੀ ਸ਼ੀਸ਼ੀ ਕੱਖ 'ਚ ਹੀ ਪਾ ਜਾ। ਟੁੱਟ ਪੈਣਾ ਕਿੱਥੇ ਪਾਪ ਲੱਗਾ, ਉਰੇ ਬਹਿ ਜਾਊਗਾ ਮੰਜਾ ਡਾ ਕੇ। ਘਰ ਦੇ ਵੀ ਐ ਨੇ ਜਮਾ ਕੱਢ ਦੇਣਗੇ ਇਹਨੂੰ ਬਾਹਰੇ, ਵੀ ਆਪਦੇ ਨੂੰ ਬਾ- ਘਰੇ ਬਿਠਾ ਕੇ ਰੱਖੋ।
ਉਹ ਕੀ ਕੁਸਰ ਮੁਸਰ ਜੇ ਕਰੀ ਜਾਨੀ ਐ?
ਜੇਠਾ ਮੈਂ ਤਾਂ ਤੈਨੂੰ ਐ ਕਹਿਨੀ ਆ, ਤੈਨੂੰ ਹੋਰ ਕੋਈ ਕੰਮ ਨਹੀਂ ਆ?
ਹਾਂ,
ਸਾਡੇ ਬਾਗਲ ਮੂਹਰੇ ਮੰਜਾ ਡਾ ਕੇ ਬਹਿ ਜਾਣਾਗਾ।
ਉਹ ਹੋਰ ਕੀ ਕਰੀਏ ਭਾਈ, ਸਾਨੂੰ ਤਾਂ ਧਰਤੀ ਉੱਟਣੋਂ ਹਟ ਗਈ, ਤੀਵੀਆਂ ਨੇ ਤਾਂ ਉੱਟਣੀ ਕੀ ਆ।
ਲੈ ਫੜ ਦਵਾਈ ਪਵਾ ਲੈ, ਮੈਂ ਜਾਣਾ ਘਰੇ, ਬੇਲੀ ਨਹੀਂ ਹੈਗੀ ਤੇਰੇ ਵਰਗੀ ਮੈਂ।
ਪਾ ਦੇ, ਪਾ ਦੇ। ਮੇਰੀ ਗੱਲ ਸੁਣੀ ਜਾਈ ਨਾਲ ਦੀ ਨਾਲ, ਹੌਲੀ ਪਾ ਦਵਾਈ, ਹੌਲੀ ਪਾ।
ਮੈਂ ਸ਼ਾਂਟ ਮਾਰਦੀ ਆ, ਮੈਂ ਮੈਂ ਸ਼ਾਂਟ ਮਾਰਦੇ ਹੱਥ ਵੀ ਨਹੀਂ ਲਾਉਣ ਦਿੰਦਾ।
ਆਏ ਐ ਕੋ ਮਾਰਦੀਆਂ ਭਾਈ ਸਿਆਣੇ ਬੰਦੇ ਤੇ। ਗੱਲ ਸੁਣ ਲੈ ਮੇਰੀ, ਅਹ ਜਦੋਂ ਤੁਹਾਡੀ ਬੁੜੀ ਦਾ ਭੋਗ ਤੀ, ਹਾਏ ਹਾਏ, ਅੱਖ ਮੱਚ ਆਇਆ।
ਸੁਣਾ। ਹਾਂ। ਮਲਦਾ ਕਿਉਂ? ਉਹ ਤਾਂ ਬਾਹਰ ਅੱਖ ਚੋਂ ਕੱਢਦਾ ਨਾ ਦਵਾਈ।
ਅ- ਉੱਥੇ ਨਾ ਉਹ ਇੱਕ ਪਾਣੀ ਫੜਾਉਂਦੀ ਤੀ, ਕੀ ਲੱਗਦੀ ਤੀ ਤੇਰੀ ਉਹ?
ਭੈਣ ਤੀ ਮੇਰੀ।
ਹੈ ਤੇਰੀ ਭੈਣ ਤੀ?
ਆਹੋ।
ਪੁੱਛ ਲਾ ਉਹਨੂੰ, ਸੜੇ ਸੜਾਂਕ ਦੀ ਮੇਰੀ ਕੀ ਜੂਨ ਐ।
ਕੀ ਪੁੱਛ ਲਾ ਉਹਨੂੰ?
ਪੁੱਛ ਲੈ ਮੇਰੇ ਬਾਰੇ, ਕਹਿ ਵਧੀਆ ਬੰਦਾ, ਖਾਂਦਾ ਪੀਂਦਾ ਨਹੀਂ ਕੁਛ।
ਉਹ ਨਹੀਂ ਕੱਟਦੀ ਕਿਸੇ ਨਾਲ, ਉਹਦੇ ਤੇ ਜਿੱਥੇ ਵਿਆਹੀ ਹੋਈ ਸੀ ਤਲਾਕ ਹੋ ਗਿਆ।
ਕੱਟਦਾ ਮੈਂ ਵੀ ਨਹੀਂ, ਕੀ ਪਤਾ ਸਾਡੀ ਸੱਤਰੀ ਬਹਿ ਜੇ।
ਮੈਂ ਕਿਹੜਾ ਕੱਟਦਾ ਕਿਸੇ ਨਾਲ, ਤਾਂ ਹੀ ਤਾਂ ਉਰੇ ਪਿਆ।
ਆ ਫੜ ਦਵਾਈ, ਤੂੰ ਤਾਂ ਹੀ ਭੌਂਕਦਾ ਹੁੰਨਾ, ਕੋਈ ਚੱਜ ਦੀ ਗੱਲ ਤਾਂ ਤੈਨੂੰ ਆਉਂਦੀ ਨਹੀਂ ਹੈਗੀ।
ਹੈਂ, ਕਿੱਥੇ ਐ?
ਲੈ ਫੜ, ਆ ਸੀਗੀ।
ਅੱਛਾ, ਚੱਜ ਦੀ ਤਾਂ ਐਦੂ ਚੱਜ ਦੀ ਗੱਲ ਕੀ ਹੋਊ, ਕਿਸੇ ਦਾ ਘਰ ਵਸਾ ਦੇਂਗੀ ਤੂੰ?
ਕੋਈ ਨਾ ਪੁੱਛ ਲੂੰਗੀ।
ਹੂੰ, ਪੁੱਛ ਲਈ ਮਾੜਾ ਜਿਹਾ, ਪਤਾ ਕਰੀਗਾ ਆਉਂਦੀ ਜਾਂਦੀ, ਦੱਸ ਜੀ ਮੈਨੂੰ ਫਿਰ, ਦੱਸ ਜੀ।
ਚੰਗਾ, ਨਾਲੇ ਘ- ਆਪਦੇ ਬਾਰ ਮੂਹਰੇ ਬਹਿ ਜਾ ਕਰ, ਮੰਜਾ ਢਾ ਕੇ, ਉਰੇ ਨਾ ਬੈਠਿਆ ਕਰ।
ਚੱਲ ਉਰੇ ਕੀ ਹੁੰਦਾ ਫਿਰ, ਤੇਰਾ ਕਿਹੜਾ ਥੋਂ ਘਸਦਾ ਉਰੇ। ਦੱਸ ਨਹੀਂ ਮੁੜਦੀ। ਉਹ ਕਰੀ ਮੇਰੀ ਗੱਲ ਤੇ ਗੌਰ, ਮੰਗਦੀ ਟੱਪਦੀ ਮੈਨੂੰ ਦੱਸ ਕੇ ਜਾਈ ਸਰਨਾਮਾ। ਐ ਤਾਂ ਨਿਗਾਹ ਹੈਗੀ ਆ ਮੇਰੀ, ਮੈਂ ਤਾਂ ਉਹੀ ਬਹਾਨੇ ਜਿਹੇ ਨਾਲ ਖੜਾਇਆ ਤੀ ਤੈਨੂੰ। ਐ ਤਾਂ ਮੱਖੀਆਂ ਗਿਣਦਾ ਨਾ ਮੈਂ ਬੈਠੀ ਆ ਗੋਡੇ ਤੇ। ਚੱਲ ਮੁੜੇ ਹੀ, ਹੋਰ ਕੀ ਕਰੀਏ, ਲੰਘਦੀਆਂ ਟੱਪਦੀਆਂ ਨੂੰ ਹੀ ਛੇੜਨਾ ਪੈਂਦਾ।
ਓਏ ਹਾਂ, ਆਉਣਾ ਮਾੜਾ, ਮੈਂ ਪਿੰਡ 'ਚ ਗਿਆ ਹੋਇਆਗਾ। ਕੁਛ ਨਹੀਂ ਯਾਰ, ਕੁੜਤਾ ਪਜਾਮਾ ਸਿਉਣਾ ਦੇਣਾ ਸੀ ਆਪਣੇ ਬੰਬੇ ਵਾਲੇ ਦੇ। ਉਹ ਪਤਾ ਗੱਲ ਕੀ ਆ, ਸ਼ਹਿਰ ਨਾਲ ਤਾਂ ਪੈਸੇ ਵਾਲੇ ਲੈ ਜਾਂਦੇ ਨੇ ਯਾਰ, ਨਾਲੇ ਮਹੀਨਾ ਮਹੀਨਾ ਦਿੰਦੇ ਨਹੀਂ ਹੈਗੇ। ਇਹ 'ਚ ਦੋ ਮਾਰ ਕੇ ਪੰਪ ਇਹ ਤਾਂ ਦੂਜੇ ਦਿਨ ਹੀ ਦੇ ਦੂਗਾ। ਆਹੋ, ਮੈਂ ਖੇਤ ਬੰਨੇ ਪਾਇਆ ਜਾਂਦਾ, ਚਲ ਕੰਮ ਕਾਰ 'ਚ ਆਉਣਾ। ਬਸ ਚੱਲਦੇ ਆਪਾਂ, ਮੈਂ ਆ ਨਾਪਾ ਜਿਹਾ ਦੇ ਕੇ ਬਸ ਆ ਗਿਆ। ਠੀਕ ਆ? ਨਹੀਂ, ਇੱਧਰ ਦੀ ਆਈ ਤੂੰ ਬੰਬੇ ਵਾਲੀ ਕੰਨੀ, ਬੰਬੇ ਵਾਲੀ ਦੀ ਦੁਕਾਨ ਤੇ ਆ ਮੈਂ। ਠੀਕ ਆ, ਠੀਕ ਆ ਮੇਰਾ ਵੀਰ, ਓਕੇ ਬਾਈ। ਮਾਸਟਰ ਜੀ, ਕੀ ਹਾਲ ਚਾਲ ਨੇ ਜੀ ਬੰਬੇ ਵਾਲਿਓ?
ਧਾਗਾ ਤੋੜ ਲਿਆ ਓਏ?
ਨਹੀਂ।
ਹੈਂ,
ਨਹੀਂ
ਮਾਸਟਰ ਜੀ,
ਦੋ ਮਿੰਟ ਖੜ ਜਾ।
ਨਹੀਂ ਹੈਗਾ।
ਧਾਗਾ ਜਾਓ, ਪਾਣੀ ਲੈ ਕੇ ਆ ਬੰਦੇ ਖਾਤਰ।
ਹੈਗਾ ਜੀ।
ਧਾਗਾ ਤਾਂ ਨਹੀਂ ਤੋੜ ਲਿਆ?
ਨਹੀਂ ਨਹੀਂ।
ਤੈਨੂੰ ਮੈਂ ਇੱਕ ਗੱਲ ਹੋਰ ਦੱਸਦਾ, ਤਾਈਓ ਤੋਰਿਆ ਇਹਨੂੰ, ਤੈਨੂੰ ਕੱਲੇ ਨੂੰ ਦੱਸਦਾ ਗੱਲ।
ਹਾਂਜੀ। ਠੀਕ ਹੈ।
ਜੇ ਕਿਤੇ ਬਾਏ ਚਾਂਸ ਮੂਰੀ ਭੀੜੀ ਸਿਉਂਤੀ ਜਾਵੇ ਬੁੜੀ ਦੀ, ਮੰਨਣੀ ਨਹੀਂ, ਗਲਤੀ ਨਹੀਂ ਮੰਨਣੀ।
ਹਾਂਜੀ। ਠੀਕ ਹੈ।
ਅਗਲੇ ਨੂੰ ਇਹ ਗੱਲ ਕਹਿ ਦੀ ਕਿ ਕੱਪੜਾ ਖਰਾਬ ਸੀ, ਨਵਾਂ ਕੱਪੜਾ ਲਿਆਓ, ਨਵੀਂ ਸਲਵਾਰ ਬਣਵਾ ਲਓ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ, ਕੋਈ ਗੱਲ
ਜੇ ਅਗਲਾ ਕੱਪੜਾ ਅੱਡੋ ਅੱਡ ਦਾ ਲਿਆਇਆ ਕਿ ਸਾਨੂੰ ਕੀ ਚੱਕਰ, ਅੱਡੋ ਅੱਡ ਤੇ ਪਾ ਲਓ।
ਠੀਕ ਹੈ।
ਗਲਤੀ ਹੋ ਜੇ ਮੰਨਣੀ ਨਹੀਂ ਜੀ।
ਕੋਈ ਗੱਲ ਨਹੀਂ।
ਹਾਂ, ਨਮੂਲਾ ਕਰਨਾ ਇਹ ਲੱਗਦਾ ਹੁੰਦਾ, ਜੇ ਗਲਤੀ ਹੋ ਜੇ ਮੇਰਾ ਪੱਕਾ ਮਿੱਤਰ ਉਹ, ਮੰਨਣੀ ਨਹੀਂ।
ਠੀਕ ਹੈ, ਕੋਈ ਨਾ ਜੀ।
ਲੈ ਬਣਾ ਤੂੰ ਧਾਗਾ, ਪਾਵਾਂ ਦੁਬਾਰੇ ਪਾਵਾਂ?
ਕੋਈ ਗੱਲ ਨਹੀਂ, ਪਾਇਆ ਹੈ।
ਹਾਂਜੀ, ਓ ਹੋ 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 ਹੋ, ਕੀ ਹਾਲ ਨੇ ਜੀ?
ਕੋਚਿੰਗ ਚੱਲ ਰਹੀ ਹੈ ਜੀ? ਹੋ ਠੀਕ ਹੋ?
ਇਹਦਾ ਮੁੰਡਾ ਆ ਆਪਣੇ ਕੋਲੇ, ਬਹੁਤ ਟਾਈਮ ਦਾ ਮੱਥਾ ਮਾਰਦਾ, ਸ਼ਾਗਿਰਦ ਆਪਣਾ।
ਅੱਛਾ ਜੀ, ਅੱਛਾ ਅੱਛਾ,
ਫਿਰ ਆਇਆ ਹੁਣ ਮੈਂ ਛੇ ਦਿਨ ਬੰਬੇ ਰਹਿਣਾ, ਇੱਕ ਦਿਨ ਉਰੇ ਰਹਿਣਾ।
ਸਹੀ ਗੱਲ ਹੈ, ਸਹੀ ਗੱਲ।
ਮੈਂ ਕਿਹਾ ਚੱਲ ਆਇਆ ਪਿੰਡ ਕ ਕੋਈ ਪਿੰਡੋਂ ਸਿਆਉਣ ਆ ਗਿਆ, ਮਰਵਾਉਣ, ਕੋਈ ਨਿੱਕਰ ਪਾੜ ਗਈ, ਕੋਈ ਨਾਲ ਆ ਗਿਆ ਪਾਉਣ।
ਹਾਂ ਚਲੋ,
ਫਿਰ ਇਹ ਡੰਗਾ ਸਾਥ ਸਟਿੱਪਣੀਆਂ ਨੇ ਸਮਝ।
ਬਾਕੀ ਆਇਆ ਨਾ, ਜਿਵੇਂ ਤੁਸੀਂ ਕਟਿੰਗ ਤੁਸੀਂ ਕਰਦੇ ਆ ਕਰੋ, ਬਾਕੀ ਇਹਦਾ ਸਿਉਣੀ ਮਾਰਨੀਆਂ ਨੇ
ਇਹਨਾਂ ਦਾ ਕੰਮ ਤਾਂ ਬਸ ਪ੍ਰੈਸ ਕਰਨੀ ਆ।
ਬਸ। ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂ, ਇਹ ਤਾਂ ਸਾਰਾ ਕੁਝ ਮੈਂ ਹੀ ਕਰਦਾ, ਆਪ ਹੀ ਕਰਦਾ।
ਹੋਰ ਆਪਣਾ ਬੰਬੇ ਕੰਨੀ ਕੰਮ ਕਿਵੇਂ ਆ?
ਮੈਂ ਕਹਿੰਦਾ ਕਾਹਨੂੰ ਪੁੱਛ, ਕਾਹਨੂੰ ਪੁੱਛਦੇ ਹੋ, ਮੈਂ ਕਹਿੰਦਾ ਕਾਹਨੂੰ ਪੁੱਛ।
ਠੀਕ ਹੈ, ਚਲੋ ਵਧੀਆ, ਵਧੀਆ ਗੱਲ ਆ।
ਸਨਾਕਸ਼ੀ ਸੇਨਾ ਨੂੰ ਜਾਣਦਾ? ਸ਼ਤਰੂ ਗੇਨ ਦੀ ਕੁੜੀ ਨੂੰ ਤੂੰ ਜਾਣਦਾ?
ਮੈਂ ਜਾਣਦਾ ਜੀ। ਹਾਂ,
ਸਨਾਕਸ਼ੀ ਸੇਨਾ ਮੇਰੇ ਤੋਂ ਬਿਨਾਂ ਸਿਉਣ ਨਹੀਂ ਮਰਵਾਉਂਦੀ ਕਿਸੇ ਕੱਪੜੇ ਤੇ।
ਉਹ ਫਿਰ ਆਇਆ ਨਾ, ਤੁਸੀਂ ਪੁਰਾਣੇ ਹੋ ਗਏ ਉੱਥੇ ਹਨਾ।
ਤਜਰਬਾ ਹੋ ਗਿਆ, ਤਜਰਬਾ ਹੋ ਗਿਆ ਉਹਦਾ।
ਹਾਂ, ਫਰਕ ਆ ਥੋੜਾ ਜਿਹਾ ਫਿਰ ਵੀ।
ਕਈ ਕੱਪੜੇ ਖਿੱਚ ਖਿੱਚ ਪਾੜਤੇ ਉਹਨੇ, ਪਾਟੇ ਨਹੀਂ।
ਉਹਨਾਂ ਨੂੰ ਪਤਾ, ਦੇਖੋ ਪੈਸੇ ਦਾ ਕੋਈ ਚੱਕਰ ਨਹੀਂ ਹੁੰਦਾ, ਕੁਆਲਿਟੀ ਭਾਲਦੇ ਆ।
ਕੁਆਲਿਟੀ ਮੰਗਦੇ ਨੇ, ਕੁਆਲਿਟੀ ਵਾਲਾ ਬੰਦਾ ਚੱਲੂ, ਕੁਆਲਿਟੀ ਵਾਲਾ ਬੰਦਾ ਚੱਲੂ।
ਕੁਆਲ ਹਾਂ, ਕੁਆਲਿਟੀ ਤੁਹਾਡੇ ਕੋਲ ਹੈਗੀ ਹੈਗੀ। ਹਾਂ, ਬਾਕੀ ਇੱਕ ਗੱਲ ਹੋਰ ਆ ਨਾ, ਤੁਹਾਡਾ ਤਾਂ ਹੁਣ ਉੱਥੇ ਪੁਰਾਣਾ ਨਾਮ ਜ਼ਿਆਦੇ ਬਣ ਗਿਆ, ਸਾਲ ਵੀ ਬਾਹਲੇ ਹੋ ਗਏ ਜੀ।
ਬਹੁਤ ਭਾਈਚਾਰਾ ਆਪਣਾ ਤਾਂ, ਆਪਣਾ ਤਾਂ ਬਹੁਤ ਭਾਈਚਾਰਾ। ਲੈ ਬਾਹਲੀ ਗੱਲ ਕੀ ਆ, ਹੁਣ ਸਲਮਾਨ ਦਾ ਫੋਨ ਆ ਕੇ ਹਟਿਆ।
ਹਾਂ, ਸਲਮਾਨ ਖਾਨ ਦੇ?
ਹਾਂ, ਸਲਮਾਨ ਖਾਨ ਦਾ।
ਅੱਛਾ, ਕਿਵੇਂ?
ਉਹ ਕਹਿੰਦਾ ਸੀ, ਕਹਿੰਦਾ ਯਾਰ ਘੋੜੀ ਲੈ ਕੇ ਜਾਣੀ ਆ।
ਅੱਛਾ।
ਹਾਂ, ਇਧਰ ਹੀਰੋ ਕੋਲ ਆਪਣੇ ਲੱਖਾ ਹੈਗਾ, ਉਹਨਾਂ ਕੋਲੇ ਘੋੜਾ ਚੰਗਾ।
ਅੱਛਾ ਹਾਂਜੀ।
ਮੈਂ ਕਿਹਾ ਲਿਆਵਾਂਗੇ, ਕੋਈ ਗੱਲ ਨਹੀਂ, ਲੈ ਆਵਾਂਗੇ।
ਅੱਛਾ ਜੀ। ਨਹੀਂ, ਉਹ ਸਾਡੇ ਵਰਗੇ ਨੂੰ ਤਾਂ ਕਦੇ ਮਿਲਿਆ ਦੋ ਹੈਂ।
ਉਹ ਯਾਰ ਕੀ ਗੱਲਾਂ ਕਰਦਾ ਲਾੜੀ, ਚੱਲ ਮੇਰੇ ਨਾਲ ਫਲਾਈਟ ਹੈ ਤੜਕੇ ਮੇਰੀ ਸਵੇਰ ਦੀ, ਮਾਰਨਿੰਗ ਦੀ, ਏਅਰ ਇੰਡੀਆ ਦੀ।
ਜਦੋਂ ਇੱਧਰ ਨਾ, ਜਿਵੇਂ ਹੁਣ ਉੱਥੇ ਹੀਰੋ ਆਏ ਘੋੜਾ ਘੜਾ ਲੈਣ, ਉਹਦੇ ਮਿਲਿਆ ਦੋ ਹੈਂ।
ਮੈਂ ਆਖਿਆ ਉਹ ਮਾਂ ਮਲਿਆਉਂ ਯਾਰ ਤੈਨੂੰ।
ਪਤਾ ਹੋਰ ਕੀ ਆ, ਧੱਕ ਜੀ ਪੈਂਦੀ ਆ ਪਿੰਡ 'ਚ।
ਮਹਾ ਯਾਰ ਕਮਾਲ ਹੈ, ਤੇਰੇ ਨਾਲ ਫੋਟੋਆਂ ਕਰਾ ਦੂੰ, ਹੋਰ ਦੱਸ।
ਹਾਂ, ਬਸ ਬਸ ਤਾਂ ਹੀ ਫਿਰ ਤੁਸੀਂ ਤਾਂ ਜੀ ਹੁਣ ਆਇਆ, ਤੁਸੀਂ ਤਾਂ ਉੱਥੇ ਵਿੱਚ ਰਹਿਣੇ ਉਹਨਾਂ ਦੇ ਜੀ।
ਮੈਂ ਤਾਂ ਹੁਣ ਅੱਕ ਗਿਆ ਫੋਟੋਆਂ ਕਰਾ ਕਰਾ, ਅਗਲਾ ਕਹਿੰਦਾ ਉਹੀ ਬੜਾਈਆਂ ਮਾਰਦਾ ਫਿਰਦਾ। ਹਾਂ, ਇੱਕ ਗੱਲ ਹੋਰ ਆ, ਜਿਹੜਾ ਬੰਦਾ ਵਿੱਚ ਰਹਿੰਦਾ ਹੋਵੇ ਉਹਨੂੰ ਫਿਰ ਆਮ ਜੀ ਲੱਗਣ ਲੱਗ।
ਹਾਂ ਹਾਂ ਜੀ, ਆਮ ਹੀ ਲੱਗਦਾ। ਸਹੀ ਗੱਲ ਆ ਜੀ, ਸਹੀ ਗੱਲ ਆ, ਸਹੀ ਗੱਲ ਆ।
ਹਾਂ, ਹੁਣ ਸਲਮਾਨ ਖਾਨ ਕਹਿੰਦਾ ਤੜਕੇ ਫੋਨ ਕਰਕੇ, ਕਹਿੰਦਾ ਤੂੰ ਬੰਬੇ ਕਦੋਂ ਆਏਗਾ?
ਹਾਂ ਜੀ।
ਮੈਂ ਹੀ ਦੱਸੋ। ਕਹਿੰਦਾ ਫਿਲਮ ਕਰ ਰਿਹਾ ਨਵੀਂ।
ਅੱਛਾ ਜੀ।
ਮੈਂ ਫਿਰ ਹੁਕਮ ਕਰੋ।
ਹੂੰ।
ਕਹਿੰਦਾ ਬਿਜ਼ਨਸ ਕਲਾਸ 'ਚ ਪੰਦਰਾਂ ਨੰਬਰ ਸੀਟ ਤੇਰੀ ਬੁੱਕ ਕਰਾਤੀ।
ਮਤਲਬ ਉੱਥੇ ਕਿਵੇਂ?
ਮਤਲਬ ਉਹ 'ਚ ਬੰਦਾ ਪੈ ਕੇ, ਇੱਕ ਤਾਂ ਜਹਾਜ਼ 'ਚ ਬਹਿ ਕੇ ਜਾਂਦੇ ਹੁੰਦੇ ਨੇ, ਇੱਕ ਜਹਾਜ਼ 'ਚ ਪੈ ਕੇ ਜਾਂਦੇ ਹੁੰਦੇ ਨੇ, ਆਪਾਂ ਪੈਣ ਵਾਲੀ ਸੀਟ ਲੈਂਦੇ ਹਾਂ।
ਹਾਂਜੀ ਹਾਂਜੀ ਹਾਂਜੀ। ਉਹ ਐਂ ਦੇਖ ਲਓ ਹਨਾ ਵੀ ਉੱਥੇ ਤੁਹਾਡਾ ਕਿੰਨਾ ਨਾਮ ਆ, ਉਰੇ ਪਿੰਡ 'ਚ ਤੁਹਾਨੂੰ ਕੋਈ ਪੁੱਛਦਾ ਨਹੀਂ ਹਨਾ।
ਉਹ ਬਸ ਇਹ ਇਹ ਜਿਹੜੀਆਂ ਇਹ ਗੱਲਾਂ ਹੁੰਦੀਆਂ ਨੇ ਨਾ ਲਾਡੀ, ਇਹ ਆਪਾਂ ਕਿਸੇ ਤੋਂ ਸਰਟੀਫਿਕੇਟ ਨਹੀਂ ਲੈਣਾ ਆਪਾਂ।
ਚਲੋ ਹਾਂ। ਹਾਂ, ਸੱਚ ਬਾਕੀ ਐ ਨਾ, ਪਿੰਡ ਵਾਸਤੇ ਬੰਦਾ ਆਮ ਹੀ ਹੁੰਦਾ।
ਆ ਪਿੰਡ ਬਾਤ ਤਾਂ ਆਮ ਹੀ ਰਹੇ।
ਹਾਂ। ਅੱਛਾ, ਇੱਕ ਨਾ ਮੈਂ ਬੇਨਤੀ ਕਰਨ ਆਇਆ ਤੁਹਾਨੂੰ।
ਹੁਕਮ ਕਰ, ਹੁਕਮ ਕਰ, ਤੇਰੇ ਪਾਪੇ ਨਾਲ ਬਾਲੀ ਲਿਆ ਮੇਰੀ, ਹੁਕਮ ਕਰ।
ਨਹੀਂ ਨਹੀਂ, ਬੇਨਤੀ ਕਰਾਂਗੇ ਤਾਂ ਹੀ ਤੁਹਾਡੇ ਕੋਲ ਆਉਣੇ ਹੈਗੇ। ਮੇਰਾ ਨਾ ਕੁੜਤਾ ਪਜਾਮਾ ਗਾ, ਠੀਕ ਆ?
ਨਾ ਨਾ ਯਾਰ। ਅੱਛਾ,
ਹੁਣ ਤੁਹਾਨੂੰ ਪਤਾ ਨਾ ਮੈਂ ਗਰਮੀ ਬਹੁਤ ਆ ਗਈ ਹਨਾ, ਹਲਕਾ ਜਿਹਾ ਗਾ, ਵਧੀਆ ਕੱਪੜਾ ਗਾ, ਖੇਤ ਬੰਨੇ ਪਾਇਆ ਜਾਂਦਾ ਹੈਗਾ। ਮੈਨੂੰ ਇੱਕ ਦੋ ਦਿਨਾਂ 'ਚ ਸਿਉਂ ਕੇ ਦਿਓ, ਮੈਨੂੰ ਚਾਹੀਦਾ।
ਕਿੰਨੇ ਦਾ ਓਏ?
ਇਹ ਜੀ ਸਾਢੇ ਤਿੰਨ ਸੌ ਮੀਟਰ ਲਾਇਆ ਹੈ, ਮਹਿੰਗਾ ਲਾਤਾ।
ਮਹਿੰਗਾ ਲਾ ਗਿਆ, ਮਹਿੰਗਾ ਲਾ ਗਿਆ, ਮਹਿੰਗਾ ਲਾ।
ਉਹ ਬੁੜਿਆਂ ਨੇ ਚੱਕ ਲਈਆਂ ਫਿਰ ਤੁਹਾਨੂੰ ਪਤਾ।
ਡੇਢ ਸੌ ਦਾ ਲੀੜਾ, ਡੇਢ ਸੌ ਦਾ।
ਅੱਛਾ ਜੀ, ਫਿਰ ਤੁਸੀਂ ਉੱਧਰੋਂ ਲਿਆ ਦਿਆ ਕਰੋ ਕੋਈ।
ਓਏ ਉਧਰੋਂ ਵੀ ਲਿਆਵਾਂਗੇ। ਉਹ ਤਾਂ ਫਿਰ ਆਏ ਆ ਨਾ, ਜਿਹੜੇ ਉਹ ਕੱਪੜੇ ਨੇ ਉਧਰਲੇ ਕੱਪੜੇ, ਉਹ ਤਾਂ ਪਹਿਲਾਂ ਟੈਸਟ ਹੁੰਦੇ ਨੇ, ਉਹ ਤਾਂ ਲੈਬ ਨੂੰ ਤੋਰਦਾ ਮੈਂ।
ਹਾਂ। ਅੱਛਾ ਜੀ। ਹੂੰ ਹੂੰ।
ਜਿਵੇਂ ਹੁਣ ਅਮੀਰ ਖਾਨ ਦਾ ਮੈਂ ਝੁੱਗਾ ਬਣਾਇਆ ਤੀ, ਉਹ ਤਾਂ ਫਿਰ ਪਹਿਲਾਂ ਲੈਬ 'ਚ ਜਾਂਦੇ ਨੇ ਨਾ, ਫਿਰ ਟੈਸਟ ਹੋ ਕੇ ਫਿਰ ਬਣਾਉਣਾ ਮੈਂ।
ਅੱਛਾ। ਹੂੰ।
ਕੋਈ ਗੱਲ ਨਹੀਂ।
ਉਹ ਤਾਂ ਸਮਿਆਈ ਬਹੁਤ ਮਹਿੰਗੀ ਹੋਊ ਤੁਹਾਡੀ ਉੱਥੇ।
ਨਹੀਂ, ਉਹਨਾਂ ਨਾਲ ਬਸ ਮੈਂ ਇਸ ਨੂੰ ਨਹੀਂ ਰਹਿੰਦੇ। ਉਹ ਤਾਂ ਦੇਖ ਯਾਰ ਬੜੇ ਵਧੀਆ ਇਨਸਾਨ ਨੇ, ਉਹਨੇ ਅੱਜ ਤੱਕ ਮੈਥੋਂ ਕਿਰਾਇਆ ਨਹੀਂ ਮੰਗਿਆ ਲਾਡੀ। ਜੇ ਮੈਂ ਕਿਰਾਇਆ ਦੇਣਾ ਜਾਂ ਮੈਂ ਤਾਂ ਨੰਗ ਹੋ ਜਾ ਭਾਈ। ਤੀਹ ਸਾਲ ਹੋ ਗਏ ਮੈਨੂੰ ਰਹਿੰਦੇ ਨੂੰ। ਅਕਸ਼ੇ ਕੁਮਾਰ ਕੇ ਪਿਛਲੇ ਮਹੀਨੇ ਨੌ ਹਜ਼ਾਰ ਤੇ ਮੈਂ ਗੱਬੂ ਗੋਸ਼ੇ ਖਾ ਗਿਆ। ਟਵਿੰਕਲ ਖੰਨਾ ਮੇਰੇ ਸਾਹਮਣੇ ਬਹਿ ਜਾ ਕਰੇ, ਕਹਿੰਦਾ ਕਰੇ ਖਾਓ ਭਾਜੀ, ਇੱਕ ਰੁਪਈਆ ਨਹੀਂ ਮੰਗਿਆ ਉਹਨਾਂ ਨੇ। ਪਿਆਰ ਹੀ ਵਾਲਾ ਯਾਰ, ਕੀ ਕਰਾਂ ਮੈਂ, ਐਂ ਛੱਡਦਾ ਨਾ ਕਿਰਾਇਆ ਕਰੂਆ ਵਿੱਚ ਹੀ ਸਮਿਆਈਆਂ ਜਾਣ ਦੇ, ਕੀ ਗੱਲ ਹੈ ਯਾਰ।
ਫਿਰ ਜੀ ਉਹੀ ਗੱਲ ਨਾ, ਟਾਈਮ ਵਾਲਾ ਹੋ ਗਿਆ ਤੁਹਾਨੂੰ ਉੱਥੇ, ਤੁਸੀਂ ਤਾਂ ਵਿੱਚ ਰਹਿਣੇ ਹੋ ਹੁਣ, ਬਾਕੀ ਤਜਰਬਾ ਤੁਹਾਡੇ ਕੋਲ।
ਹਾਂ, ਤੈਂ ਉਹਦਾ ਘਰ ਬਣ ਗਿਆ ਯਾਰ ਆਪਣਾ ਤਾਂ ਘਰ ਬਣ ਗਿਆ।
ਹਾਂ, ਘਰ ਬਣ ਗਿਆ, ਬਸ ਉਹੀ ਗੱਲ ਆ।
ਅਮਿਤਾਭ ਬੱਚਨ ਤਾਂ ਮੈਨੂੰ ਕਹਿੰਦਾ ਦੂਰ ਹੀ ਰਹਿ ਜ਼ਮੀਨ ਹੀ।
ਮਤਲਬ ਫਰਕ ਹੀ ਨਹੀਂ ਤੁਹਾਡਾ ਤਾਂ ਉਹਨਾਂ ਨਾਲ, ਬਸ ਫੇਰ।
ਅਮਿਤਾਭ ਬੱਚਨ ਤਾਂ ਮੈਨੂੰ ਨਾਲ ਲੈ ਕੇ ਜਾਂਦਾ ਜਿੱਧਰ ਜਾਂਦਾ। ਮੈਂ ਤਾਂ ਊਂ ਇੱਕ ਆਪਣੇ ਪਿੰਡੂ ਸੁਭਾਅ, ਮੈਂ ਜਾਂਦਾ ਨਹੀਂ।
ਹੂੰ। ਅੱਛਾ ਜੀ। ਨਹੀਂ ਆਹੋ, ਆਪਾਂ ਨੂੰ ਐਂ ਹੋ ਜਾਂਦਾ।
ਹਾਂ, ਲੈ ਹੁਣ ਤੂੰ ਮੇਚਾ ਦੇ ਆ ਜਾ।
ਹਾਂ, ਲਓ ਮਿਰਚਾਂ ਲੈ ਲਓ, ਲੈ।
ਉਹ ਕਿੱਧਰ ਭੱਗ ਗਿਆ ਉਹ ਬਚੀ ਜਾ ਕਿੱਧਰ ਆ ਜਾ, ਖੜਾ ਹੋ ਤੂੰ ਆ ਮੇਚਾ ਲੈ, ਖੜਾ ਹੋ ਜਾ, ਆ ਜਾ ਮੇਚਾ ਲੈ ਖਾ ਜਾ, ਖੜਾ ਹੋ ਜਾ। ਲੈ
ਬਸ ਆਪਣਾ ਖੁੱਲਾ ਡੁੱਲਾ ਹੀ ਸੀ ਹੋਣਾਗਾ ਥੋੜਾ, ਕੋਈ ਬਾਹਲਾ ਨਹੀਂ ਆਪਾਂ ਹਨਾ, ਫੀਟਿੰਗ ਚ ਨਹੀਂ ਉਹ ਕਰਨਾ।
ਨਾ ਲਿਖ ਦੇ ਦਾ, ਨਾ ਲਿਖ ਦੇ।
ਹਾਂ,
ਇੱਧਰ ਖੜ, ਮੇਰੇ ਕਣੀ ਖੜ, ਉਧਰ ਕੀ ਝਾਕ ਤੈਨੂੰ। ਨੀ ਮੈਂ ਕਿੰਨਾ ਕੁ ਕਰਾਂ ਕੁੜਤਾ।
ਵਧੀਆ, ਬਸ ਖੁੱਲਾ ਡੁੱਲਾ ਜਿਹਾ।
ਓਏ ਓਏ ਨੇਰਾ ਪੈਂਦਾ ਬਾਹਰੇ ਆਈ ਮਾੜਾ ਜਾ, ਨੇਰਾ ਪੈਂਦਾ ਯਾਰ।
ਇੱਥੇ ਲਾਉਂਗੇ ਹੁਣ ਧੁੱਪੇ ਹੈ।
ਉਰੇ ਆ, ਉਰੇ ਆ, ਅੰਦਰ ਨੇਰਾ ਪੈਂਦਾ, ਇੱਥੇ ਖੜ।
ਲੈ। ਹੂੰ।
ਕਿੰਨਾ ਕੁ ਨੀਵਾਂ ਕਰਾਂ?
ਬਸ ਗੋਡਿਆਂ ਤੱਕ।
ਅ ਇਕਿਆਸੀ। ਥੱਲੇ ਆਇਆ ਤੂੰ ਬਾਹਰ ਆ। ਇਕਿਆਸੀ ਲਿਖ, ਲੰਬਾਈ ਇਕਿਆਸੀ, ਕੁੜਤੇ ਦੀ ਲੰਬਾਈ ਇਕਿਆਸੀ ਲਿਖ।
ਠੀਕ ਹੈ ਜੀ।
ਬਾਜੂ ਵੀ ਥੋੜੇ ਜਿਹੇ ਨਾ।
ਕੋਈ ਨਾ ਕੋਈ ਨਾ, ਮੈਂ ਆਪਦੇ ਹਿਸਾਬ ਨਾਲ ਕਰਾਂ। ਅ ਬਿਆਲੀ, ਸਾਢੇ ਬਿਆਲੀ ਕਰ ਦੇ।
ਠੀਕ ਹੈ ਜੀ।
ਕਰਤਾ ਤੀਰਾ ਸਾਢੇ ਬਿਆਲੀ ਕਰਤਾ।
ਕਰਤਾ ਜੀ।
ਹਾਂ ਲੈ ਹੁਣ ਬਾਂਹ ਸਿੱਧੀ ਕਰ।
ਤਰਤਾਲੀ ਵੀ ਕਰਨੇ ਕਈ ਵਾਰ ਸੁੰਗੜ ਸੰਗੜ ਨਾ ਜਾਵੇ। ਹੈ ਲਓ ਹਾਂ ਲਓ।
ਮਾਂ ਜਮੀ ਨਹੀਂ, ਮੇਰੀ ਗਰੰਟੀ ਆ, ਧੋ ਕੇ ਬਣਾਵਾਂਗੇ। ਬਾਂਹ ਸਿੱਧੀ ਕਰ। ਐ ਨਹੀਂ, ਐ ਕਰ, ਐ ਕਰ।
ਅੱਛਾ
ਇਹ ਤੂੰ ਲਾ ਲਾ ਨੌ ਲਕੋ ਦਈਏ,
ਨਾ ਨਾ ਆ ਇੱਥੇ ਤੱਕ ਕਰ ਲਓ ਬਸ, ਗੁੱਟ ਤੱਕ।
ਗੁੱਟ ਤੱਕ ਕਰ ਦਈਏ।
ਹਾਂ
ਜੇ ਨੌ ਕਰਨਾ ਤਾਂ ਇਕੱਤੀ ਕਰ ਲੈ, ਜੇ ਗੁੱਟ ਤੱਕ ਕਰਨਾ ਤਾਂ ਛੱਤੀ ਕਰ ਲੈ।
ਬਸ ਛੱਤੀ ਠੀਕ ਆ।
ਹਾਂ
ਗੁੱਟ ਤੱਕ ਛੱਤੀ ਕਿਵੇਂ?
ਉਹ ਪੁੱਠਾ ਲੱਗ ਗਿਆ ਉਹ।
ਓਹੋ, ਨੌ ਤੱਕ ਦਾ ਇਕੱਤੀ ਕਰਤਾ, ਗੁੱਟ ਤੱਕ ਛੱਤੀ।
ਖੜ ਜਾ ਖੜ ਜਾ ਖੜ ਜਾ ਖੜ ਜਾ, ਗਰਮੀ। ਉਹ ਮੈਂ ਉੱਥੇ ਉੱਥੇ ਹੀ ਮੇਚਾ ਲੈਣਾ ਮੈਂ, ਉੱਥੇ ਪੁੱਠਾ ਚੱਲਦਾ ਹਿਸਾਬ ਕਿਤਾਬ ਸਾਡਾ।
ਅੱਛਾ ਠੀਕ ਹੈ,
ਜਿਵੇਂ ਆਪਣੇ ਪਿੰਡ ਇੱਕ ਦੋ ਤਿੰਨ ਕਹਿੰਦੇ ਨੇ, ਉੱਥੇ ਤਿੰਨ ਦੋ ਇੱਕ ਕਹਿੰਦੇ ਨੇ।
Okay okay.
ਇਹ ਲਾ ਲਾ ਤੂੰ ਨੌ ਤੱਕ ਤੀਹ ਹੋ ਗਿਆ, ਗੁੱਟ ਤੱਕ ਬਾਈ ਹੋ ਗਿਆ।
ਠੀਕ ਹੈ ਜੀ।
ਲਿਖ ਲਈ ਬਾਂਹ, ਲਿਖ ਲਈ।
ਹਾਂਜੀ। ਲਿਖ ਲਈ।
ਲਓ ਛਾਤੀ ਕੱਢ, ਜਮਾ ਤਾਂ ਚੱਕ ਲੈ ਬਾਂਹ, ਸਾਵਧਾਨ ਹੋ ਜਾ ਤੁਹਾਨੂੰ। ਛਾਤੀ ਲਿਖ ਲਾ, ਬਿਆਲੀ ਲਿਖ ਦੇ, ਖੁੱਲੀ ਹੋ ਜੂ।
ਖੁੱਲਾ ਜਿਹਾ ਇੱਥੋਂ ਬਸ ਥੋੜਾ ਜਿਹਾ ਨਾ, ਫਲਾ ਤਾਂ ਨਹੀਂ ਕਰਨਾ ਹੈ?
ਇੰਨਾ ਇੰਨਾ ਖੁੱਲਾ ਹੋ ਜੂ, ਦੇਖ ਇੰਨਾ।
ਬਸ ਵਾਧੂ ਆ, ਵਾਧੂ
ਬਿਆਲੀ ਲਿਖ ਦੇ, ਬਿਆਲੀ ਲਿਖ, ਬਿਆਲੀ ਲਿਖ ਦੇ।
ਲਿਖਤਾ ਜੀ।
ਲੱਤਾਂ ਜੋੜ, ਲੱਤਾਂ ਜੋੜ। ਕਿੱਥੇ ਜੇ ਬੰਦ ਹੈ?
ਆ ਸੀ ਉਰੇ ਬੰਦ।
ਇੱਥੇ ਨੈਰੋ ਕਰ ਦਈਏ।
ਨਾ ਨਾ ਖੁੱਲਾ ਖੇਤ ਬੰਨੇ ਵਾਲਾ,
ਹਾਂ ਓਏ ਉਹ ਤਾਂ ਅਕਸ਼ੇ ਕੁਮਾਰ ਦਾ ਮੁੰਡਾ ਤਾਂ ਨੈਰੋ ਪਾਉਂਦਾ।
ਪੈਂਟ ਜੀ ਨਹੀਂ ਬਣਾਉਣੀ।
ਹਾਂ ਲੈ ਐ ਕਰ ਦੇ ਤੂੰ, ਅੱਡੀ ਤੱਕ ਕਰ ਦੇ ਅਠੱਤੀ, ਆਪਾਂ ਹਿਸਾਬ ਨਾਲ ਰੱਖਣਾ ਛੱਤੀ ਕਰ ਦੇ।
ਸੈਂਤੀ ਸੈਂਤੀ ਕਰ ਦੇ ਵੀਰੇ, ਸੈਂਤੀ ਕਰ ਦੇ।
ਨਹੀਂ ਯਾਰ ਤੂੰ ਛੱਤੀ ਕਰ, ਮੇਰੇ ਹਿਸਾਬ ਨਾਲ ਰੱਖ, ਤੂੰ ਤਾਂ ਹੋਰ ਕੁਝ ਕਹੇਗਾ।
ਠੀਕ ਆ ਜੀ।
ਠੀਕ ਹੈ ਜੀ, ਕਰਤਾ।
ਲੈ ਲੱਕ ਮਿਲ ਗਈ, ਲੱਕ ਤੇਰਾ ਲੱਕ ਕਰ ਦੇ ਤੂੰ ਇਕਤਾਲੀ, ਇਕਤਾਲੀ ਲੱਕ ਕਰਤਾ।
ਠੀਕ ਹੈ ਜੀ, ਕਰ ਕਰਤਾ ਜੀ।
ਲੈ ਇੱਥੋਂ ਕਿੰਨੀ ਕੁ ਪੱਟਾਂ ਤੋਂ ਕਿੰਨੀ ਕੁ ਭੀੜੀ ਰੱਖਣੀ ਆ?
ਬਸ ਆ ਲੋਰ ਵਾਂਗੂ ਖੁੱਲੀ ਠੀਕ ਆ।
ਕਿਹੜਾ ਸ਼ਾਹਰੁਖ ਖਾਨ ਦਾ ਮੁੰਡਾ ਮੇਰੇ ਨਾਲ ਲੜ ਪਿਆ, ਕਹਿੰਦਾ ਅੰਕਲ ਆ ਪੱਟਾਂ ਤੋਂ ਭੀੜੀ ਹੋ ਗਈ। ਮੈਂ ਕਿਹਾ ਇਹ ਕਿੱਡੀ ਗੱਲ ਆ, ਕੱਪੜਾ ਹੋਰ ਮੰਗਾ ਕੇ ਯਾਰ ਕਿਤੇ ਨੇ ਮਾਰ ਕੇ ਸਿਉਣਾ ਦੇਤਾ।
ਹਾਂ ਉਹ ਤਾਂ ਦੂਜਾ ਪਾਉਂਦੇ ਨੇ ਹਨਾ, ਪਠਾਣੀ ਪਹੁੰਚਾ ਜਾ।
ਹਾਂ ਉਹ ਤਾਂ ਹੋਰ ਪਾਉਂਦੇ ਨੇ, ਉਹ ਪਾਕਿਸਤਾਨੀ ਪਾਉਂਦੇ ਨੇ ਉਹ। ਉਹਨੇ ਜਾਣਾ ਦੀ ਬੀਚ ਬੂਚ ਤੇ। ਲੈ ਤਾਂ ਬਾਈ ਹੋ ਗਿਆ ਹੈ, ਹੋਰ ਖੁੱਲਾ ਕਰਾਂ ਚੌਵੀ।
ਨਾ ਬਾਈ ਨਹੀਂ ਖੁੱਲਾ ਕਰੋ ਹੋਰ। ਸਾਢੇ ਤੇ ਸਾਢੇ ਤੇ ਚੌਵੀ ਕਰ ਦੇ ਬਾਈ।
ਵੀ ਆਹ ਇੱਕ ਗੱਲ ਦੇਖ ਲਈ, ਪਿੰਡਾਂ 'ਚ ਖੁੱਲੇ ਸਮੇਂ ਆਉਣਗੇ, ਉੱਥੇ ਭੀੜੇ ਸਮੇਂ ਆਉਣਗੇ, ਉਹ ਪਤਾ ਨਹੀਂ ਕੀ ਗੱਲ ਆ ਭਾਈ। ਹੈ ਲੈ ਕੀ ਰਹਿ ਗਿਆ ਹੁਣ ਮਿੱਤਰ ਆਪਣਾ?
ਹਾਂ ਫਰਕ ਹੁੰਦਾ ਜੀ ਅੱਡੋ ਅੱਡ।
ਮੂਹਰੇ।
ਆਪਣਾ ਮੂਹਰੀ ਰਹਿ ਗਈ ਹੈ ਨਾ।
ਅੱਛਾ ਕਾਇ ਕਰੀ ਘੇਰਾ ਚੌਰਸ ਹੀ ਕਰਦੀ।
ਚੌਰਸ ਰੱਖਾਂ ਥੱਲੋਂ, ਗੋਲ ਨਾ ਕਰਾਂ, ਠੀਕ ਆ।
ਹਾਂ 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 ਚੌਰਸ, ਨਾ ਨਾ ਗੋਲ ਨਹੀਂ, ਚੌਰਸ।
ਮੂਰੀ ਕਿੰਨੀ ਰੱਖਾਂ?
ਦੇਖ ਲੈ ਕਿੰਨੀ ਰੱਖੇਗਾ।
ਮੂਰੀ ਮੂਰੀ ਰੱਖ ਦਈਏ ਇੰਨੀ ਖੁੱਲੀ ਪਾ ਲੇਗਾ?
ਹਾਂ ਹਾਂ ਅਠਾਰਾਂ ਠੀਕ ਆ, ਸਤਾਰਾਂ ਕਰ ਦੋ।
ਇਕਤਾਲੀ, ਅਠਾਰਾਂ, ਅਠਾਰਾਂ ਗੁਣਾ ਇਕਤਾਲੀ, ਸਾਢੇ ਸਤਾਰਾਂ ਕਰ ਦੇ।
ਸਾਢੇ ਸਤਾਰਾਂ ਕਰ ਦੇ, ਕਈ ਵਾਰ ਤੇਰੇ ਭਾਪੇ ਵਰਗੇ ਦੇ ਵੀ ਆ ਜਾਂਦਾ ਹੈ, ਉਹ ਫਿਰ ਐ ਆ ਨਾ ਗਿੱਟਾ ਗੁੱਟਾ ਪਤਲਾ ਉਹਦਾ।
ਨਾ ਚਲੋ ਕੋਈ ਨਾ। ਹਾਂ ਆਹੋ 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 ਆਹੋ।
ਤੇ ਲੈ ਫਿਰ ਹੁਣ ਇੱਕ ਚ ਐਂ ਕਰ, ਸਾਰਾ ਕੁਝ ਹੋ ਗਿਆ ਹਨਾ।
ਹਾਂ,
ਲੈ ਤੂੰ ਐਂ ਕਰ, ਫੜਾ ਮੈਨੂੰ ਮੇਚਾ, ਤੂੰ ਸਿਉਣਾ ਮਾਰ, ਚੱਲ ਆਪਾਂ ਮਾੜਾ ਜਿਹਾ ਕੰਮ ਚੱਲਦੇ ਆਂ।
ਕਿੰਨਾ ਟਾਈਮ ਲੱਗੂਗਾ?
ਤੇਰੇ ਕੋਲ ਕੀ ਆ, ਮੋਟਰਸਾਈਕਲ ਆ?
ਹਾਂ ਹਾਂ।
ਹੱਕੀ ਮਾੜਾ ਜਿਹਾ, ਬਸ ਦੋ ਮਿੰਟਾਂ 'ਚ।
ਨਾ ਮੋਟਰਸਾਈਕਲ ਮੈਂ ਤੁਰ ਤੁਰ ਕੇ ਆਇਆ ਮੈਂ ਤਾਂ।
ਨਹੀਂ ਤੁਰ ਕੇ, ਤੁਰ ਕੇ ਆਇਆ, ਤੁਰ ਕੇ ਤਾਂ ਫਿਰ ਓਏ ਮੈਂ ਆਪਣਾ ਸਾਈਕਲ ਕਿੱਥੇ ਆ ਬੱਚੀ?
ਹਾਂ,
ਹੈਂ ਸਾਈਕਲ ਕਿੱਥੇ ਆ ਆਪਣਾ?
ਕਿੱਥੇ ਜਾਣਾਗਾ? ਸ਼ਹਿਰ ਸ਼ੁਰ ਜਾਣਾ?
ਨਾ ਪਿੰਡ 'ਚ ਹੀ ਜਾਣਾ।
ਫਿਰ ਤੁਰੀ ਲੰਘ ਚੱਲਦੇ ਜੋ। ਆ ਜਾ ਬਸ, ਕੋਈ ਨਾ ਕੋਈ ਨਾ।
ਆ ਜਾ ਫਿਰ, ਆ ਜਾ ਆ ਜਾ, ਮਾੜਾ ਜਿਹਾ ਕੰਮ ਆ, ਦੋ ਕੁ ਮਿੰਟਾਂ ਦੀ ਕੰਮ ਆ ਬਸ। ਓਏ ਸਿਉਣਾ ਮਾਰ ਦੇ
ਆ।
ਵਾਹ ਓਏ ਨਿਹਾਲਿਆ, ਤੇਰੀ ਸਾਰੀ ਉਮਰ ਐਂ ਲੰਘ ਜਾਣੀ ਆ ਗੇੜੇ ਮਾਰਦੇ ਤੇ ਮੈਨੂੰ ਐਂ ਲੱਗਦਾ। ਇੱਕ ਤਾਂ ਗਰਮੀ ਨੇ ਲਹੂ ਪੀ ਲਿਆ, ਕਹਿੰਨੇ ਲੈ ਲਿਆ ਪਤੰਦਰ ਨੇ। ਫੋਟੋਆਂ ਦੇਖ ਕੇ ਮੈਂ ਲਾਈਆਂ, ਲੈ ਇਹਦਾ ਬਣਿਆ ਖੜਾ ਪਟਵਾਰੀ। ਹੈਂ, ਮਹੀਨਾ ਹੋ ਗਿਆ ਗੇੜੇ ਮਾਰਦੇ ਨੂੰ, ਦੋ ਕੱਛੇ ਨੇ ਸੌਂਦੇ ਨੇ ਪਤਾ ਨਹੀਂ। ਓ ਜਿੰਦਰਾ, ਓ ਜਿੰਦਰਾ, ਹੱਥ ਦੀ ਗੱਲ ਪੁੱਤ, ਹੈਗਾ ਜਿੰਦਰਾ?
ਸਤਿ ਸ਼੍ਰੀ ਅਕਾਲ ਜੀ। ਨਾ ਉਹ ਗਏ ਹੋਏ ਨੇ ਜੀ, ਉਹ ਤਾਂ ਮੇਚਾ ਲੈਣ ਗਏ ਹੋਏ ਨੇ।
ਕਿੱਧਰ ਭੱਗ ਗਿਆ? ਉਹ ਲੈ ਇਹ ਨਾ ਮਿਲੇ ਜਦੋਂ ਮੈਂ ਆਵਾਂ, ਇਹ ਨਾ ਮਿਲੇ ਮੈਨੂੰ, ਇਹਨੇ ਲਹੂ ਪੀ ਲਿਆ ਮੇਰਾ।
ਖਿੱਚ ਵਾਲੀ ਹੋ ਰਹੀ ਹੁਣ ਜੀ ਕੱਪੜਿਆਂ ਦੀ।
ਖਿੱਚਦਾ ਹੋਣੀ ਆ ਪਤਾ ਨਹੀਂ ਤਾਂ ਇਹਨੂੰ ਭਈ ਮ- ਕੰਮ ਹੀ ਬਾਹਲਾ ਮਿਲ ਗਿਆ, ਵੱਡੇ ਆਰਡਰ ਮਿਲਣ ਲੱਗ ਗਿਆ ਹੈਂ।
ਹਾਂ ਹਾਂ ਜੀ।
ਪਤਾ ਨਹੀਂ ਕੀ ਕਰਦਾ। ਮੇਰੇ ਤਾਂ ਦੋ ਕੱਛੇ ਨੇ, ਮੈਨੂੰ ਤਾਂ ਮਹੀਨਾ ਹੋ ਗਿਆ ਗੇੜੇ ਮਾਰਦੇ ਨੂੰ।
ਹਾਂ ਜੀ।
ਹੈਂ, ਪਤਾ ਨਹੀਂ ਕੀ ਬਿਜ਼ਨਸ ਕਰੀ ਬੈਠਾ ਇਹ।
ਮੈਂ ਹੀ ਬਣਾ ਦੂੰ ਤੁਹਾਡੇ ਵਾਲੇ ਦਾ ਜੀ।
ਉਹ ਯਾਰ ਮੈਨੂੰ ਨਹੀਂ ਪਤਾ, ਮੇਰੇ ਕੱਛਾ ਮੈਂ ਤਾਂ ਕੱਪੜਾ ਦੇ ਦੋ ਬਾਬਾ ਗੁਰੂ, ਮੈਂ ਤਾਂ ਕਿਸੇ ਤੋਂ ਹੋਰ ਬਣਵਾ ਲੈਣਾ।
ਚਲੋ ਜਦੋਂ ਆ ਗਏ ਉਹਨਾਂ ਨਾਲ ਕਰ ਲਿਓ ਗੱਲ ਜੀ।
ਉਹ ਪਿੰਡ 'ਚ ਲੱਭਣਾ ਪਊ ਮੈਨੂੰ ਹੁਣ ਇਹ, ਮੈਨੂੰ ਮਾਗਰ ਜਾਣਾ ਪਊ, ਫੂਕਣਾ ਪਊ ਆਪਦਾ ਆਪ। ਇੱਕ ਤਾਂ ਗਰਮੀ ਨੇ ਲੈ ਰੱਖਿਆ, ਇੱਕ ਇਹਨੇ ਲੈ ਲੈ। ਅੰਦਰ ਹੀ ਨਾ ਫਿਰਦਾ ਹੋਵੇ ਕਿਤੇ, ਸੱਪ ਲਿਆ ਹੋਵੇ ਦੇਖ ਕੇ ਮੈਨੂੰ।
ਵੇ ਕਾਲੇ, ਇਹਦੇ ਵਿੱਚ ਤਾਂ ਸਾਰੇ ਇੱਕੋ ਰੰਗ ਦਿਖੀ ਜਾਂਦੇ ਆ।
ਹਾਂ ਭਾਬੀ।
ਆ ਜਿਹੜੀ ਮੈਂ ਰੀਲ ਲੈਣੀ ਆ ਉਹ ਤਾਂ ਹੈ ਨੀ ਗੀ।
ਉਹ ਹੋਰ ਬਥੇਰੇ ਪਏ ਨੇ ਡੱਬੇ ਭਾਬੀ, ਉਧਰ ਚੱਕ ਲਓ।
ਨਾਲ ਮੈਂ ਤੈਨੂੰ ਕਲਾਂਬਾ ਦੇਣਾ ਭਾਈ, ਆ ਜਿਹੜੀ ਪਰਸੋਂ ਰੀਲ ਲੈ ਕੇ ਗਈ ਸੀ ਮੈਂ, ਜਮਾ ਹੀ ਨੀ ਚੱਜ ਦੀ ਸੀ, ਉਹਦੀ ਤਾਗਾ ਟੁੱਟ ਜਾਂਦਾ ਤੀ।
ਕਾਹਦਾ? ਅਸੀਂ ਕਿਹੜਾ ਆਪ ਬਣਾਉਣੇ ਆ, ਕੰਪਨੀ ਬਣਾ ਕੇ ਭੇਜਦੇ ਆ ਮਗਰੋਂ ਸਾਡੇ ਕੀ ਸਾਰੇ ਇਹ।
ਨਾ ਦਿਨਾ ਤਾਂ ਤੂੰ ਪੰਜ ਰੁਪਏ ਦੀ ਰੀਲ ਆ, ਤੇਰੇ ਸਾਰੇ ਨੀ।
ਫਿਰ ਪੰਜ ਦੀ ਕਾਹਦੀ, ਸਾਢੇ ਚਾਰ ਰੁਪਏ ਤਾਂ ਆਪ ਨੂੰ ਪੈਂਦੀ ਹੈਗੀ ਪੰਜ ਤਾਂ।
ਆਹ ਦੇਖ ਲੈ, ਲੈ ਮਿਲਦੀ ਵੀ ਨਹੀਂ ਹੈਗੀ ਨਾਲ।
ਉਹ ਡੱਬਾ ਚੱਕ ਲਓ, ਹੋਰ ਚੱਕ ਲਓ।
ਹੁਣ ਮੈਂ ਡੱਬੇ ਫਰੋਲੀ ਜਾਂ, ਮੈਂ ਸੂਟ ਨਹੀਂ ਸਿਉਣਾ ਘਰੇ ਜਾ ਕੇ ਮੈਂ?
ਕੋਈ ਬਥੇਰਾ ਟਾਈਮ ਆ, ਕੱਲ ਨੂੰ ਇੱਥੇ ਆਉਣੇ ਹੋ।
ਆਹੋ ਕੱਲ ਨੂੰ ਸਿਉਲੀ। ਨਾਲ ਮੇਰੀ ਗੱਲ ਸੁਣ ਬੇ। ਹਾਂ ਮਿਲ ਗਈ।
ਕਾਲੇ, ਜਰਦਾ ਦਈ ਓਏ। ਉਹ
ਹਾਏ ਬੰਬੇ ਵਾਲਾ ਜਰਦਾ ਖਾਂਦਾ, ਬੂਹ ਮੈਂ ਪੱਟੀ ਗਈ।
ਮਹਾ ਕੋਈ ਨਹੀਂ ਜਰਦਾ, ਦੇਖ ਲੈ ਕੰਮ ਕਰਦੇ ਨੂੰ ਕੋਈ ਨਹੀਂ ਜਰਦਾ। ਐਂ ਕਿਹਾ ਮੈਂ ਤਾਂ ਕੋਈ ਨਹੀਂ ਜਰਦਾ। ਮਹਾ
ਸਾਰੇ ਪਿੰਡ ਚ ਰੌਲਾ ਪਾਉ ਵੀ ਬੰਬੇ ਵਾਲੇ ਕੋਲੇ ਕੱਪੜੇ ਸਮਾਉਣ ਨਾ ਜਾਓ, ਦਰ- ਜਰਦਾ ਖਾਂਦਾ ਉਹ।
ਡੋਪ ਟੈਸਟ ਕਰਾ ਲਾ, ਡੋਪ ਟੈਸਟ ਕਰਾ ਲਾ।
ਮੈਨੂੰ ਕੀ ਲੋੜ ਆ ਧੱਕੇ ਖਾਣ ਦੀ, ਜਿੱਧਰ ਮਰਜ਼ੀ ਜਾ।
ਮੈਂ ਤਾਂ ਐ ਆਖਿਆ ਮਹਾ ਕੋਈ ਜਰਦਾ ਨਹੀਂ ਮੈਨੂੰ ਦੇਖ ਕੇ, ਤੂੰ ਜਰਦਾ ਕਹੀ ਜਾਂਦੀ ਐ ਖਾਣ ਵਾਲਾ।
ਹਾਂ ਚੱਲ ਮੈਨੂੰ ਕੀ ਅੱਗ ਸਵਾਹ ਖਾ ਜਿਹੜਾ ਕੁਛ ਮੈਂ ਬਰੀਲ ਭਾਲਦੀਆਂ।
ਕੀ ਭਾਲਦੀ ਇੱਥੋਂ?
ਦੇਖੀ ਆ ਸੂਟ ਸਮਿਆਣਾ।
ਮੈਂ ਦੰਨਾ ਤੈਨੂੰ ਕੱਢ ਕੇ ਇਹਨਾਂ ਦੇ ਤਾਂ ਮੈਨੂੰ ਹਿਸਾਬ ਆ।
ਆਹੋ ਦੇ ਫਿਰ ਕਰ ਛੇਤੇ ਨੇ ਸਾਰੇ ਡੱਬੇ ਫਰੋਲ।
ਲਿਆ ਚੱਕ ਕੇ ਮੈਂ ਭਾਲ ਕੇ ਦਿੰਦਾ।
ਸਾਰੀ ਇੰਡਸਟਰੀ ਦੀਆਂ ਰੀਲਾਂ ਇੱਥੋਂ ਜਾਂਦੀਆਂ ਨੇ ਕਾਲੇ ਕੋਲੋਂ, ਸਾਰੀ ਇੰਡਸਟਰੀ ਇੱਥੋਂ ਕੱਪੜੇ, ਜਿਹੜੀ ਇੰਡਸਟਰੀ ਮੇਰੇ ਤੋਂ ਕੱਪੜੇ ਸਿਉਂਦੀ ਆ, ਕੁੱਲ ਰੀਲ ਇੱਥੋਂ ਜਾਂਦੀ ਆ।
ਹੂੰ
ਸ਼ੇਰ ਮਾਰਕਾ ਰੀਲ ਕਿਹੜੀ ਆ ਇਹ? ਆ ਦੇ ਸ਼ੇਰ ਮਾਰਕ।
ਮੇਰੀ ਗੱਲ ਸੁਣ ਲੈ, ਸਾਰੇ ਤਾਂ ਤਾਗੇ ਟੁੱਟੀ ਜਾਂਦੇ ਰਹਿੰਦੇ ਨੇ। ਪਰਸੋਂ ਰੀਲ ਲੈ ਗਈ ਜਮੇ ਨਹੀਂ ਚੱਜ ਦੀ ਤੇ ਕਹਾਣੀ ਕੌਡੀ ਦੀ ਨਹੀਂ ਤੀ।
ਤਾਗਾ ਨਹੀਂ ਟੁੱਟਦਾ ਜੇ ਤਾਗਾ ਪਾਉਣ ਦਾ ਹਿਸਾਬ ਹੋਵੇ, ਤਾਗਾ ਨਹੀਂ ਟੁੱਟਦਾ।
ਹੋਰ ਮਿਸਤਰੀ ਮਿਲਦਾ ਫੇਰ ਮਿਲਦਾ ਤੁਹਾਨੂੰ। ਉਹ ਟਾਈਮ ਬਾਅਦ ਆਇਆ, ਦੇਖ ਲਾ ਲੋਕਾਂ ਨੂੰ ਚਾਹ, ਦੇਖ ਲਾ ਲੋਕਾਂ ਨੂੰ ਚਾਹ, ਦੇਖ ਲਾ ਬੰਬੇ ਤੋਂ ਕਿੰਨੇ ਟਾਈਮ ਬਾਅਦ ਆਇਆ।
ਚਾਹ ਬਖਸ਼ ਦੇ ਮੈਨੂੰ, ਰੀਲ ਲੈ ਜਾਂਦੇ, ਸੂਟ ਸਿਉਣਾ ਮੈਂ ਤਾਂ ਘਰੇ ਜਾ ਕੇ।
ਉਹ ਕਿਉਂ ਐਵੇਂ ਇੱਥੇ ਲੀਰਾਂ 'ਚ ਮੱਥਾ ਮਾਰਦੀ ਫਿਰਦੀ ਆ? ਮੇਰੀ ਗੱਲ ਸੁਣ, ਸੂਟ ਮੈਨੂੰ ਫੜਾ ਤੂੰ ਜਹੇ ਜਾ ਜਹ।
ਹਾਂ, ਕਿੰਨੇ ਪੈਸੇ ਲਏਂਗਾ?
ਓਹੋ ਕਰਤੀ ਨਾ ਉਹੀ ਛੋਟੀਆਂ ਗੱਲਾਂ, ਉਹੀ ਛੋਟੀ ਗੱਲ ਕਰਤੀ ਤੈਂ।
ਹਾਂ, ਮੇਰੀ ਗੱਲ ਸੁਣ ਲੈ, ਮਸਾ ਤੇਰੇ ਬਾਈ ਨੇ ਇੱਕ ਸੂਟ ਲਿਆ ਕੇ ਦਿੱਤਾ ਮੈਨੂੰ, ਠੀਕ ਆ? ਖਰਾਬ ਨਾ ਕਰਦੀ, ਫੜਾ ਤੇ ਜਾਊਂ। ਕਦੋਂ ਦੇਂਗਾ?
ਸੋਨਮ ਬਾਜਵਾ ਦੇ ਪੰਜ ਸਰਾਰੇ ਆਏ ਹੋਏ ਨੇ ਮੇਰੇ ਕੋਲੇ, ਸੋਨਮ ਬਾਜਵਾ ਦੇ ਪੰਜ ਸਰਾਰੇ, ਜਿਹੜਾ ਮਰਜ਼ੀ ਸਮੇਂ ਲੈ ਹੱਥ ਧਰ ਦੇ ਉਹੀ ਸਿਉਂਦਾ।
ਸੌ ਖਾਵੇ ਮੈਨੂੰ ਤਾਂ ਉਹ ਸ- ਮੈਨੂੰ ਤਾਂ-
ਹਾਂ, ਮੈਂ ਤੁਹਾਨੂੰ ਐਂ ਕਹਿਣਾ ਵੀ ਮੈਂ ਤੁਹਾਨੂੰ ਐਂ ਕਹਿ ਦੂੰ ਵੀ ਭਾਈ ਝਿਰਖੀ ਆ ਗਈ ਇੱਕ ਸਰਾਰੇ 'ਚ, ਮੈਂ ਤਾਂ ਐਂ ਕਹਿਣਾ ਬਸ। ਹੋਰ ਬਣਾ ਦੂੰ।
ਹਾਏ, ਉਹ ਮੈਨੂੰ ਬਣਾ ਕੇ ਦੇ ਦੀ ਚੰਗਾ ਜਿੰਦਰਾ। ਜਿੰਦਰਾ ਮੇਰੀ ਗੱਲ ਸੁਣ, ਤੈਨੂੰ ਉਹ ਵਾਲੇ ਸੂਟ ਸਿੰਮਣੇ ਆਉਂਦੇ ਆ ਜਿਹੜੇ ਹਨਾ ਹੁਣ ਅੱਜ ਕੱਲ ਕੁੜੀਆਂ ਪਾਉਂਦੀਆਂ ਨੇ, ਆਹ ਕੁੜਤੀ ਦੇ ਵਿੱਚ ਐ ਕੱਟ ਪਾ ਕੇ ਲੈਸ ਜੀ ਲਾਉਂਦੀਆਂ ਨੇ?
ਮਹਾ ਮੈਨੂੰ ਲਾ ਬਿੱਲ ਬਾਟਮ ਤੋਂ, ਮੈਂ ਹਾਲੀਵੁੱਡ ਦੇ ਕੱਪੜੇ ਸਿਉਣਾ ਐਕਟਰਾਂ ਦੇ।
ਹਾਂ, ਬਿੱਲ ਬੋਰਡ ਪਤਾ ਕੀ ਹੁੰਦੀ ਆ ਤੈਨੂੰ?
ਬਿੱਲ ਬਾਟਮ, ਬਿੱਲ ਬਾਟਮ ਅਨਪੜੇ ਜਿਹੜੀਆਂ ਲੰਬੂ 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 ਪੈਂਟਾਂ ਪਾਉਂਦਾ ਨਾ, ਉਹ ਮੈਥੋਂ ਮੈਥੋਂ ਚੱਲਿਆ ਟ੍ਰੈਂਡ, ਉਹ ਮੈਂ ਸਿਉਂਦਾ ਰਿਹਾ।
ਪਤਾ ਤੇ ਕੀ ਹੁੰਦੇ ਨਾ ਫਿਰ ਪੈਂਟ ਤਾਂ ਮੈਂ ਪਾਉਂਦੀ ਨਹੀਂ, ਮੈਂ ਤਾਂ ਸੂਟ ਦੀ ਗੱਲ ਕਰੀ ਆ।
ਤੈਨੂੰ ਉਹੀ ਗੱਲ ਕਹਿਣਾ, ਸੋਨਮ ਬਾਜਵਾ ਦੇ ਕੱਪੜੇ ਦੇਖੇ ਨੇ?
ਹਾਂ ਦੇਖੇ ਨੇ, ਉਹ ਟੀਵੀ ਵਾਲੀ।
ਮੈਂ ਸਿਉਂਦਾ, ਮੈਂ ਸਿਉਂਣਾ, ਮੈਂ ਸਿਉਂਣਾ। ਹੋਰ ਹੁਣ ਹੋਰ ਹੁਣ ਜਿਹੜਾ ਉਹ ਸੋਹ ਲਾਉਂਦੀ ਆ।
ਸੌਖਾ ਚੰਗਾ ਫਿਰ ਆਏ, ਫਿਰ ਮੈਂ ਅੱਜ ਫੜਾ ਜੇ ਤੈਨੂੰ?
ਫੜਾ ਜੀ, ਇਹਨਾਂ 'ਚ ਕਿਉਂ ਮੱਥਾ ਮਾਰੀ ਜਾਨੀ ਆ? ਕਾਲੇ ਕਾਲੀ ਰੀਲ ਦੇ ਓਏ।
ਚੰਗਾ ਫਿਰ ਪਰਾਂ ਹੋ ਜਾ, ਲੈ ਕਾਲੀ ਰੀਲ ਆ, ਮੇਰੇ ਸੂਟ ਨਾਲ ਦੀ ਰੀਲ ਲੈ ਜੀ, ਫਿਰ ਮੈਂ ਸੂਟ ਫੜਾ ਜੂ ਤੈਨੂੰ।
ਬਸ ਮੈਂ ਸਮਝ ਲਿਆ, ਸਰਾਰਾ ਤਾਂ ਤੇਰਾ ਮੈਂ ਸਿਉਣਾ ਆਪਦੇ ਕੋਲੋਂ, ਤੂੰ ਮੈਨੂੰ ਰੀਲਾਂ ਦਿਖਾਈ ਜਾਨੀ ਐ।
ਚੰਗਾ ਫਿਰ ਸਾਈਡ ਤੇ ਤਾਂ ਹੋ ਜਾ, ਨੰਗ ਤੇ ਜਾਣ ਦੇ।
ਲੱਡੂ ਲੱਡੂ ਖਾ ਲਾ ਵੇਸਣ ਵਾਲਾ,
ਹਾਏ ਹਾਏ, ਮਰੀ ਤਾਂ ਜਾਂਦੇ, ਸਾਹ ਤਾਂ ਆਉਂਦਾ ਨਹੀਂ।
ਖਵਾ ਓਏ ਖਵਾ, ਮੇਰਾ ਸਾਲਾ ਭੁੱਖੀ ਭੁੱਖੀ ਮੁੜੀ ਜਾਂਦਾ।
ਲੱਡੂ ਖਾ।
ਲੱਡੂ ਖਵਾਉਣਾ ਭਰਜਾਈ ਨੂੰ।
ਬਾਲੋ ਵਾਹ ਐ ਨਹੀਂ ਕਹਿੰਦਾ, ਬਾਲੋ ਸਾਈ ਖਵਾ,
ਬਾਲੂ ਸਾਈ ਦੇ ਦੇਣੇ।
ਨਾ ਮੈਂ ਨਹੀਂ ਖਾਂਦੀ ਜਿੰਦਰਾ, ਨਹੀਂ ਖਾਂਦੀ।
ਬਾਲੋ ਸਾਈ ਖਾ ਲਾ। ਹੈਂ,
ਤੂੰ ਐ ਕਰੀ ਬਸ ਮੇਰਾ ਸੂਟ ਹੀ ਛੇਤੀ ਸਿਉਂ ਕੇ ਭੇਜ ਦੇ।
ਆ ਤਾਂ ਖਾ ਕੇ ਜਾ ਫਿਰ ਇਮਲੀ ਵਾਲਾ ਗੋਲਾ।
ਜਿੰਦਰਾ ਮੇਰੀ ਗੱਲ ਸੁਣ, ਜੇ ਮੇਰਾ ਸੂਟ ਖਰਾਬ ਕਰਤਾ ਟਾ ਜਾਣੇ ਸਾਰੇ ਪਿੰਡ ਚ ਰੌਲਾ ਪਾ ਦੂੰਗੀ ਵੀ ਬੰਬੇ ਵਾਲਾ ਸੋਹਣੇ ਸੂਟ ਨਹੀਂ ਸਿਮਣਾ।
ਓਏ ਐਕਟਰ ਨਹੀਂ ਆਉਂਦੀਆਂ ਨੇ ਮੇਰੇ ਕੋਲੇ ਤਾਂ, ਪਾ ਦੀ ਪਿੰਡ ਚ ਰੌਲਾ। ਹਾਂ, ਇੱਕ ਗਿੱਠ ਦਾ ਪੰਜ ਸੌ ਰੁਪਈਆ ਲੈਣਾ ਮੈਂ, ਜਿਹੜੀਆਂ ਐਕਟਰਨੀਆਂ ਦੇ ਸੂਟ ਸਿਉਣਾ ਇੱਕ ਗਿੱਠ ਦਾ ਪੰਜ ਸੌ।
ਪਾ ਦੂੰਗੀ ਫਿਰ। ਚੰਗਾ ਫੜਾ ਕੇ ਜਾਨੀ ਸੂਟ।
ਹਾਂ, ਦੋ ਸੌ ਪਚੱਤਰ ਰੁਪਈਏ ਇੱਕ ਸਿਉਣ ਦੇ ਨੇ, ਦੋ ਸੌ ਪਚੱਤਰ ਰੁਪਈਏ ਇੱਕ ਸਿਉਣ ਦੇ।
ਮੇਰੇ ਕੋਲ ਨਹੀਂ ਹੈਗਾ ਪੰਜ ਸੌ ਰੁਪਿਆ।
ਕੇਰਾਂ ਸਿਉਣ ਮਾਰਤੀ ਮਜਾਲ ਆ ਖੁੱਲ ਜੇ ਮੇਰਾ ਸਾਲਾ, ਅੱਗ ਲਾ ਦੀ ਕੱਪੜੇ ਨੂੰ, ਕੱਲੀ ਸਿਉਣ ਰੂ ਸਾਰਾ ਕੱਪੜਾ ਮੁੱਚ ਜੂ ਇੰਨੀ ਐ।
ਹਾਂ ਫਿਰ ਜਿੰਦਰਾ ਐ ਤਾਂ ਜਿੰਦਰਾ ਫਿਰ ਮੇਰੀ ਗੱਲ ਸੁਣ ਤਾਂ ਸਹੀ ਤੂੰ, ਫਿਰ ਤਾਂ ਸੂਟ ਨਾਲੋਂ ਤੇ ਸਮਿਆਈ ਮਹਿੰਗੀ ਹੋ ਗਈ।
ਤੈਥੋਂ ਕੁਛ ਨਹੀਂ ਲੈਣਾ ਮੈਂ, ਤੈਥੋਂ ਮੈਂ ਕੁਛ ਨਹੀਂ ਲੈਣਾ, ਤੇਰੇ ਨਾਲ ਲਿਹਾਜ਼ ਆ ਬਸ, ਲਿਹਾਜ਼ ਤੌਰ ਤੇ।
ਸੌਖਾ ਚੰਗਾ ਮੈਂ ਫੜਾ ਕੇ ਜਾਂਦੀ ਹਾਂ।
ਹਾਂ, ਹੁਣ ਤੂੰ ਡੰਡੀ ਪਾਈ ਜਾ, ਪਾਈ ਜਾ, ਪਾਈ ਜਾ, ਪਾਈ ਜਾ। ਮੈਂ ਕਾਲੇ ਨਾਲ ਇੱਕ ਦੋ ਗੱਲਾਂ ਹੀ ਕਰਨੀਆਂ। ਕਾਲੇ ਇੱਕ ਤਾਂ ਐ ਕਰ ਓਏ, ਨਗੰਦਿਆਂ ਵਾਲੀ ਰੀਲ ਕੱਢ ਦੇ, ਪੱਲੀਆਂ ਦਾ ਆਰਡਰ ਆ ਗਿਆ, ਪੰਜ ਸੌ ਪੱਲੀ ਪੰਜ ਸੌ ਪੱਲੜ। ਓਏ ਸੋਲਾਂ ਨਗੰਦਿਆਂ ਵਾਲੀ ਤਾਂ ਐ ਕਰ, ਉੜਦਾ ਪੰਛੀ ਦੇ ਦੋ ਤਾਂ ਮੈਨੂੰ ਹੈਗਾ।
ਨੰਗਲ ਦੇ
ਮੇਰਾ ਸਾਲਾ ਇੱਕ ਸਗਿਰਦ ਜਾ ਗਿਆ, ਉਹ ਬੀੜੀਆਂ ਲਾਉਂਦਾ, ਮੈਂ ਕਿੱਧਰ ਨੂੰ ਜਾਵਾਂ?
ਪੰਛੀ ਉੱਡਦਾ ਪੰਛੀ ਲੈ ਲੈ, ਉਡਾਨ ਲੈ ਲੈ ਇੱਕ ਯਾਰ, ਵੀਹ ਵਾਲਾ ਉਡਾਨ ਚੱਕ।
ਉਡਾਣ ਦੇ, ਇੱਕ ਉਡਾਣ ਦੇ ਦੇ। ਇਹ ਰੈੱਡ ਪੇਪਰ ਹੈਗਾ?
ਪੇਪਰ ਹੈਗਾ।
ਉਹ ਰਹਿਣ ਦੇ, ਚੱਲ ਫੜਿਆ ਜਾਉ। ਉੜਦਾ ਪੰਛੀ ਦਾ ਦੇ, ਕਿੰਨੇ ਦਾ ਕਰਤਾ? ਮੁੱਠਾ ਮੇਰਾ ਸਾਲਾ ਮੁੱਠਾ ਚਾੜਦਾ ਇਕੱਠਾ।
ਪੰਛੀ ਹੈਗਾ।
ਚੱਲ ਕੋਈ ਨਾ, ਚੱਲ ਲਿਖ ਲਈ ਚੰਗਾ ਓਏ। ਹੋਰ ਵੱਡਾ ਆ ਗਿਆ ਬਾਈ ਆਰਡਰ ਪੱਲੜਾਂ ਦਾ।
ਹਮ ਫੇਰ ਆ ਗਏ। ਕਿਵੇਂ ਲੱਗੀ ਵੀਡੀਓ ਤੁਹਾਡੇ ਸਾਹਮਣੇ ਪੇਸ਼ਕਸ਼ ਕਰਤੀ ਹੈ। ਵੀਡੀਓ ਤੇ ਕਮੈਂਟ ਕਰਕੇ ਦੱਸ ਦਿਓ ਬਈ ਚੰਗੀ ਲੱਗੀ, ਵਧੀਆ ਲੱਗੀ, ਕਿਹੜੇ ਡਾਇਲੌਗ ਵਧੀਆ ਲੱਗੇ। ਇਹੀ ਚੈਨਲ ਤੇ ਵੀਡੀਓ ਆਇਆ ਕਰਨਗੀਆਂ। ਮੇਰਾ ਦਮ ਚੜਿਆ ਪਿਆ। ਚੰਗਾ, ਸਤਿ ਸ੍ਰੀ ਅਕਾਲ।